ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਵੀਹਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਵੀਹਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਵੀਹਵੇਂ ਅਧਿਆਏ ਦੇ ਦੂਜੇ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਦੌਲਤ ਖਾਂ ਦੀ ਆਪਸੀ ਵਾਰਤਾਲਾਪ, ਮੁਨਸ਼ੀ ਯਾਦੋ ਰਾਏ ਦੇ ਲੇਖਾ ਕਰਨ ਬਾਰੇ ਜ਼ਿਕਰ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤਿੰਨ ਸੌ ਇੱਕੀ ਰੁਪਏ ਵਾਧਾ ਨਿਕਲਣਾ, ਦੌਲਤ ਖਾਂ ਦੁਆਰਾ ਨਾਨਕ ਦੇਵ ਜੀ ਨੂੰ ਤਿੰਨ ਹਜ਼ਾਰ ਰੁਪਏ ਹੋਰ ਦੇਣ ਬਾਰੇ ਜ਼ਿਕਰ ਹੈ।
ਵੀਹਵੇਂ ਅਧਿਆਏ ਦੇ ਦੂਜੇ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਦੌਲਤ ਖਾਂ ਦੀ ਆਪਸੀ ਵਾਰਤਾਲਾਪ, ਮੁਨਸ਼ੀ ਯਾਦੋ ਰਾਏ ਦੇ ਲੇਖਾ ਕਰਨ ਬਾਰੇ ਜ਼ਿਕਰ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤਿੰਨ ਸੌ ਇੱਕੀ ਰੁਪਏ ਵਾਧਾ ਨਿਕਲਣਾ, ਦੌਲਤ ਖਾਂ ਦੁਆਰਾ ਨਾਨਕ ਦੇਵ ਜੀ ਨੂੰ ਤਿੰਨ ਹਜ਼ਾਰ ਰੁਪਏ ਹੋਰ ਦੇਣ ਬਾਰੇ ਜ਼ਿਕਰ ਹੈ।
ਸੋ ਇਸ ਤੋਂ ਬਾਅਦ ਵੀਹਵੇਂ ਅਧਿਆਏ ਦੇ ਦੂਸਰੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਸੋ ਇਸ ਤੋਂ ਬਾਅਦ ਵੀਹਵੇਂ ਅਧਿਆਏ ਦੇ ਦੂਸਰੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਦੌਲਤ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਦੇਖਿਆ।
ਦੌਲਤ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਦੇਖਿਆ।
ਉਸ ਦੇ ਮਨ ਵਿੱਚ ਕੋਈ ਸ਼ਰਧਾ ਭਾਵਨਾ ਨਹੀਂ ਸੀ।
ਉਸ ਦੇ ਮਨ ਵਿੱਚ ਕੋਈ ਸ਼ਰਧਾ ਭਾਵਨਾ ਨਹੀਂ ਸੀ।
ਦੌਲਤ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਕਿ ਤੇਰਾ ਨਾਂ ਕੀ ਹੈ?
ਦੌਲਤ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਕਿ ਤੇਰਾ ਨਾਂ ਕੀ ਹੈ?
ਉਸਨੇ ਕਿਹਾ ਕਿ ਹੇ ਸੁੰਦਰ ਮੋਦੀ, ਤੇਰਾ ਨਾਮ ਕੀ ਹੈ?
ਉਸਨੇ ਕਿਹਾ ਕਿ ਹੇ ਸੁੰਦਰ ਮੋਦੀ, ਤੇਰਾ ਨਾਮ ਕੀ ਹੈ?
ਕਮਲ ਦੇ ਫੁੱਲ ਵਰਗੇ ਨੈਣਾਂ ਦੇ ਮਾਲਕ ਨਾਨਕ ਜੀ ਨੇ ਕਿਹਾ ਕਿ ਮੇਰਾ ਨਾਮ ਨਾਨਕ ਨਿਰੰਕਾਰੀ ਹੈ।
ਕਮਲ ਦੇ ਫੁੱਲ ਵਰਗੇ ਨੈਣਾਂ ਦੇ ਮਾਲਕ ਨਾਨਕ ਜੀ ਨੇ ਕਿਹਾ ਕਿ ਮੇਰਾ ਨਾਮ ਨਾਨਕ ਨਿਰੰਕਾਰੀ ਹੈ।
ਇਹ ਸੁਣ ਕੇ ਦੌਲਤ ਖਾਂ ਨੇ ਥੋੜ੍ਹੀ ਰਾਜਿਆਂ ਵਾਲੀ ਆਕੜ ਦਿਖਾਉਂਦੇ ਹੋਏ ਕਿਹਾ ਕਿ ਮੈਂ ਤੇਰੀ ਗੱਲ ਸਮਝਿਆ ਨਹੀਂ।
ਇਹ ਸੁਣ ਕੇ ਦੌਲਤ ਖਾਂ ਨੇ ਥੋੜ੍ਹੀ ਰਾਜਿਆਂ ਵਾਲੀ ਆਕੜ ਦਿਖਾਉਂਦੇ ਹੋਏ ਕਿਹਾ ਕਿ ਮੈਂ ਤੇਰੀ ਗੱਲ ਸਮਝਿਆ ਨਹੀਂ।
ਅਤੇ ਫੇਰ ਉਸਨੇ ਕਿਹਾ ਕਿ ਮੈਨੂੰ ਅਰਥ ਦੱਸ ਆਪਣੇ ਨਾਮ ਦੇ, ਸਮਝਾ ਕਿ ਇਸ ਨਾਮ ਇਸ ਨਾਨਕ ਨਿਰੰਕਾਰੀ ਦਾ ਅਰਥ ਕੀ ਹੈ।
ਅਤੇ ਫੇਰ ਉਸਨੇ ਕਿਹਾ ਕਿ ਮੈਨੂੰ ਅਰਥ ਦੱਸ ਆਪਣੇ ਨਾਮ ਦੇ, ਸਮਝਾ ਕਿ ਇਸ ਨਾਮ ਇਸ ਨਾਨਕ ਨਿਰੰਕਾਰੀ ਦਾ ਅਰਥ ਕੀ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਸੋਚਿਆ ਕਿ ਕਿਤੇ ਗੱਲ ਵਧ ਨਾ ਜਾਵੇ, ਇਸ ਕਰਕੇ ਉਹਨਾਂ ਨੇ ਕਿਹਾ ਕਿ ਦੌਲਤ ਖਾਂ, ਮੈਂ ਤੈਨੂੰ ਫਾਰਸੀ ਵਿੱਚ ਇਸ ਨਾਮ ਦੇ ਅਰਥ ਦੱਸਦਾ ਹਾਂ ਕਿ ਨਿਰਸੰਦੇਹ ਇਸ ਦੇ ਅਰਥ ਹਨ ਅਦੁੱਤੀ, ਭਾਵ ਉਹਨਾਂ ਵਰਗਾ ਕੋਈ ਨਹੀਂ ਹੈ ਅਤੇ ਜੋ ਖੁਦਾ ਹੈ ਜਿਸ ਦੀ ਕੋਈ ਮਿਸਾਲ ਨਹੀਂ ਹੈ, ਭਾਵ ਜਿਸ ਵਰਗਾ ਕੋਈ ਹੋਰ ਨਹੀਂ ਹੈ, ਜਿਸ ਨੂੰ ਵੇਦਾਂ ਵਿੱਚ ਵੀ ਕਿਹਾ ਗਿਆ ਹੈ ਜਿਸ ਦਾ ਹਿਸਾਬ-ਕਿਤਾਬ ਭਾਵ ਅੰਤ ਕੋਈ ਨਹੀਂ ਪਾ ਸਕਿਆ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਸੋਚਿਆ ਕਿ ਕਿਤੇ ਗੱਲ ਵਧ ਨਾ ਜਾਵੇ, ਇਸ ਕਰਕੇ ਉਹਨਾਂ ਨੇ ਕਿਹਾ ਕਿ ਦੌਲਤ ਖਾਂ, ਮੈਂ ਤੈਨੂੰ ਫਾਰਸੀ ਵਿੱਚ ਇਸ ਨਾਮ ਦੇ ਅਰਥ ਦੱਸਦਾ ਹਾਂ ਕਿ ਨਿਰਸੰਦੇਹ ਇਸ ਦੇ ਅਰਥ ਹਨ ਅਦੁੱਤੀ, ਭਾਵ ਉਹਨਾਂ ਵਰਗਾ ਕੋਈ ਨਹੀਂ ਹੈ ਅਤੇ ਜੋ ਖੁਦਾ ਹੈ ਜਿਸ ਦੀ ਕੋਈ ਮਿਸਾਲ ਨਹੀਂ ਹੈ, ਭਾਵ ਜਿਸ ਵਰਗਾ ਕੋਈ ਹੋਰ ਨਹੀਂ ਹੈ, ਜਿਸ ਨੂੰ ਵੇਦਾਂ ਵਿੱਚ ਵੀ ਕਿਹਾ ਗਿਆ ਹੈ ਜਿਸ ਦਾ ਹਿਸਾਬ-ਕਿਤਾਬ ਭਾਵ ਅੰਤ ਕੋਈ ਨਹੀਂ ਪਾ ਸਕਿਆ ਹੈ।
ਕਰਨਹਾਰ ਉਹ ਪਰਮਾਤਮਾ ਹੈ ਅਤੇ ਉਸ ਦੀ ਸਿਫਤ ਕਰਨ ਵਾਲਾ ਬੰਦਾ ਭਾਵ ਨਾਨਕ ਕਹਿੰਦਾ ਹੈ ਕਿ ਮੈਂ ਉਸ ਪਰਮੇਸ਼ਰ ਦੀ ਉਸਤਤ ਕਰ ਰਿਹਾ ਹਾਂ।
ਕਰਨਹਾਰ ਉਹ ਪਰਮਾਤਮਾ ਹੈ ਅਤੇ ਉਸ ਦੀ ਸਿਫਤ ਕਰਨ ਵਾਲਾ ਬੰਦਾ ਭਾਵ ਨਾਨਕ ਕਹਿੰਦਾ ਹੈ ਕਿ ਮੈਂ ਉਸ ਪਰਮੇਸ਼ਰ ਦੀ ਉਸਤਤ ਕਰ ਰਿਹਾ ਹਾਂ।
ਭਾਈ ਜੈ ਰਾਮ ਜੀ ਨੇ ਦੌਲਤ ਖਾਂ ਨੂੰ ਕਿਹਾ ਕਿ ਨਾਨਕ ਇਸ ਦਾ ਨਾਮ ਹੈ ਅਤੇ ਇਹ ਨਿਰੰਕਾਰੀ ਪਰਮੇਸ਼ਰ ਦੀ ਉਸਤਤ ਕਰ ਰਿਹਾ ਹੈ।
ਭਾਈ ਜੈ ਰਾਮ ਜੀ ਨੇ ਦੌਲਤ ਖਾਂ ਨੂੰ ਕਿਹਾ ਕਿ ਨਾਨਕ ਇਸ ਦਾ ਨਾਮ ਹੈ ਅਤੇ ਇਹ ਨਿਰੰਕਾਰੀ ਪਰਮੇਸ਼ਰ ਦੀ ਉਸਤਤ ਕਰ ਰਿਹਾ ਹੈ।
ਦੌਲਤ ਖਾਂ ਭਾਈ ਜੈ ਰਾਮ ਜੀ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ, ਪਰ ਉਹ ਇੰਨੀਆਂ ਡੂੰਘੀਆਂ ਗੱਲਾਂ ਕਿੱਥੇ ਸਮਝ ਸਕਦਾ ਸੀ।
ਦੌਲਤ ਖਾਂ ਭਾਈ ਜੈ ਰਾਮ ਜੀ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ, ਪਰ ਉਹ ਇੰਨੀਆਂ ਡੂੰਘੀਆਂ ਗੱਲਾਂ ਕਿੱਥੇ ਸਮਝ ਸਕਦਾ ਸੀ।
ਇਸ ਤੋਂ ਬਾਅਦ ਦੌਲਤ ਖਾਂ ਤਰਕ ਕਰਦਾ ਹੋਇਆ ਬੋਲਿਆ ਕਿ ਇਸ ਮੋਦੀ ਦਾ ਵਿਆਹ ਹੋ ਗਿਆ ਹੈ ਕਿ ਕਿ ਨਹੀਂ?
ਇਸ ਤੋਂ ਬਾਅਦ ਦੌਲਤ ਖਾਂ ਤਰਕ ਕਰਦਾ ਹੋਇਆ ਬੋਲਿਆ ਕਿ ਇਸ ਮੋਦੀ ਦਾ ਵਿਆਹ ਹੋ ਗਿਆ ਹੈ ਕਿ ਕਿ ਨਹੀਂ?
ਇਹ ਭਾਈ ਜੈ ਰਾਮ ਜੀ ਨੇ ਕਿਹਾ ਕਿ ਅਜੇ ਤੱਕ ਇਸ ਦਾ ਵਿਆਹ ਨਹੀਂ ਹੋਇਆ ਹੈ।
ਇਹ ਭਾਈ ਜੈ ਰਾਮ ਜੀ ਨੇ ਕਿਹਾ ਕਿ ਅਜੇ ਤੱਕ ਇਸ ਦਾ ਵਿਆਹ ਨਹੀਂ ਹੋਇਆ ਹੈ।
ਇਹਨਾਂ ਦਾ ਮੰਗਣਾ ਤਾਂ ਹੋ ਗਿਆ ਹੈ ਅਤੇ ਹੁਣ ਸਾਹੇ ਨੂੰ ਉਡੀਕ ਰਹੇ ਹਾਂ।
ਇਹਨਾਂ ਦਾ ਮੰਗਣਾ ਤਾਂ ਹੋ ਗਿਆ ਹੈ ਅਤੇ ਹੁਣ ਸਾਹੇ ਨੂੰ ਉਡੀਕ ਰਹੇ ਹਾਂ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਦੌਲਤ ਖਾਂ, ਤੁਹਾਡੀ ਕਿਰਪਾ ਅਤੇ ਸਹਾਰੇ ਨਾਲ ਇਸ ਦਾ ਵਿਆਹ ਵੀ ਹੋ ਜਾਵੇਗਾ।
ਭਾਈ ਜੈਰਾਮ ਜੀ ਨੇ ਕਿਹਾ ਕਿ ਦੌਲਤ ਖਾਂ, ਤੁਹਾਡੀ ਕਿਰਪਾ ਅਤੇ ਸਹਾਰੇ ਨਾਲ ਇਸ ਦਾ ਵਿਆਹ ਵੀ ਹੋ ਜਾਵੇਗਾ।
ਹੁਣ ਬਹੁਤ ਛੇਤੀ ਹੀ ਇਹਨਾਂ ਦਾ ਵਿਆਹ ਕਰ ਦੇਣਾ ਹੈ, ਬਹੁਤੀ ਦੇਰ ਨਹੀਂ ਕਰਾਂਗੇ।
ਹੁਣ ਬਹੁਤ ਛੇਤੀ ਹੀ ਇਹਨਾਂ ਦਾ ਵਿਆਹ ਕਰ ਦੇਣਾ ਹੈ, ਬਹੁਤੀ ਦੇਰ ਨਹੀਂ ਕਰਾਂਗੇ।
ਇਸ ਤੋਂ ਬਾਅਦ ਦੌਲਤ ਖਾਂ ਬੋਲਿਆ ਕਿ ਨਾਨਕ ਆਪਣੇ ਆਪ ਨੂੰ ਸਿਫਤੀ ਬੰਦਾ ਕਹਾਉਂਦਾ ਹੈ, ਭਾਵ ਪਰਮੇਸ਼ਰ ਦੀਆਂ ਗੱਲਾਂ ਕਰਦਾ ਹੈ।
ਇਸ ਤੋਂ ਬਾਅਦ ਦੌਲਤ ਖਾਂ ਬੋਲਿਆ ਕਿ ਨਾਨਕ ਆਪਣੇ ਆਪ ਨੂੰ ਸਿਫਤੀ ਬੰਦਾ ਕਹਾਉਂਦਾ ਹੈ, ਭਾਵ ਪਰਮੇਸ਼ਰ ਦੀਆਂ ਗੱਲਾਂ ਕਰਦਾ ਹੈ।
ਉਹ ਕਹਿੰਦਾ ਹੈ ਕਿ ਇਸ ਦੀਆਂ ਗੱਲਾਂ ਦਾ ਸੱਚ ਉਦੋਂ ਪਤਾ ਚੱਲੇਗਾ ਜਦੋਂ ਇਸ ਦਾ ਵਿਆਹ ਹੋ ਜਾਵੇਗਾ।
ਉਹ ਕਹਿੰਦਾ ਹੈ ਕਿ ਇਸ ਦੀਆਂ ਗੱਲਾਂ ਦਾ ਸੱਚ ਉਦੋਂ ਪਤਾ ਚੱਲੇਗਾ ਜਦੋਂ ਇਸ ਦਾ ਵਿਆਹ ਹੋ ਜਾਵੇਗਾ।
ਦੌਲਤ ਖਾਂ ਕਹਿੰਦਾ ਹੈ ਕਿ ਜਤੀ ਸਤੀ ਜਿੰਨੇ ਵੀ ਦੁਨੀਆਂ 'ਤੇ ਭਗਤ ਹੋਏ ਹਨ, ਮੈਥੋਂ ਉਹਨਾਂ ਦੇ ਨਾਮ ਵੀ ਨਹੀਂ ਗਿਣੇ ਜਾਂਦੇ।
ਦੌਲਤ ਖਾਂ ਕਹਿੰਦਾ ਹੈ ਕਿ ਜਤੀ ਸਤੀ ਜਿੰਨੇ ਵੀ ਦੁਨੀਆਂ 'ਤੇ ਭਗਤ ਹੋਏ ਹਨ, ਮੈਥੋਂ ਉਹਨਾਂ ਦੇ ਨਾਮ ਵੀ ਨਹੀਂ ਗਿਣੇ ਜਾਂਦੇ।
ਅਤੇ ਉਹਨਾਂ ਦੀ ਅਵਸਥਾ ਬਹੁਤ ਉੱਚੀ ਸੀ।
ਅਤੇ ਉਹਨਾਂ ਦੀ ਅਵਸਥਾ ਬਹੁਤ ਉੱਚੀ ਸੀ।
ਉਹਨਾਂ ਦੀ ਉੱਚੀ ਅਵਸਥਾ ਉਦੋਂ ਤੱਕ ਹੀ ਹੁੰਦੀ ਹੈ ਜਦੋਂ ਤੱਕ ਇਹਨਾਂ ਨੇ ਕਿਸੇ ਇਸਤਰੀ ਨੂੰ ਦੇਖਿਆ ਨਹੀਂ ਹੁੰਦਾ।
ਉਹਨਾਂ ਦੀ ਉੱਚੀ ਅਵਸਥਾ ਉਦੋਂ ਤੱਕ ਹੀ ਹੁੰਦੀ ਹੈ ਜਦੋਂ ਤੱਕ ਇਹਨਾਂ ਨੇ ਕਿਸੇ ਇਸਤਰੀ ਨੂੰ ਦੇਖਿਆ ਨਹੀਂ ਹੁੰਦਾ।
ਜਦੋਂ ਇਹ ਕਿਸੇ ਇਸਤਰੀ ਨੂੰ ਦੇਖ ਲੈਂਦੇ ਹਨ ਤਾਂ ਫੇਰ ਇਹ ਔਰਤ ਦੇ ਜਾਲ ਵਿੱਚ ਫਸ ਜਾਂਦੇ ਹਨ।
ਜਦੋਂ ਇਹ ਕਿਸੇ ਇਸਤਰੀ ਨੂੰ ਦੇਖ ਲੈਂਦੇ ਹਨ ਤਾਂ ਫੇਰ ਇਹ ਔਰਤ ਦੇ ਜਾਲ ਵਿੱਚ ਫਸ ਜਾਂਦੇ ਹਨ।
ਦੌਲਤ ਖਾਂ ਕਹਿੰਦਾ ਹੈ ਕਿ ਮੈਂ ਦੇਖੇ ਹਨ ਕਿ ਵੱਡੇ-ਵੱਡੇ ਤਪਸਵੀ ਅਤੇ ਭਗਤੀ ਕਰਨ ਵਾਲੇ ਸਾਰੇ ਹੀ ਫਸ ਜਾਂਦੇ ਹਨ।
ਦੌਲਤ ਖਾਂ ਕਹਿੰਦਾ ਹੈ ਕਿ ਮੈਂ ਦੇਖੇ ਹਨ ਕਿ ਵੱਡੇ-ਵੱਡੇ ਤਪਸਵੀ ਅਤੇ ਭਗਤੀ ਕਰਨ ਵਾਲੇ ਸਾਰੇ ਹੀ ਫਸ ਜਾਂਦੇ ਹਨ।
ਦੌਲਤ ਖਾਂ ਦੀ ਇਹ ਗੱਲ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ ਉਸ ਦੀ ਗੱਲ ਝੂਠੀ ਪਾਉਣ ਵਾਸਤੇ।
ਦੌਲਤ ਖਾਂ ਦੀ ਇਹ ਗੱਲ ਸੁਣ ਕੇ ਧੰਨ-ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ ਉਸ ਦੀ ਗੱਲ ਝੂਠੀ ਪਾਉਣ ਵਾਸਤੇ।
ਨਾਨਕ ਜੀ ਨੇ ਕਿਹਾ ਕਿ ਜਿਸ ਦੇ ਮਨ ਵਿੱਚ ਪਰਮਾਤਮਾ ਦਾ ਪਿਆਰ ਹੈ, ਉਹ ਦਿਨ ਰਾਤ ਉਸ ਦੇ ਪਿਆਰ ਤੋਂ ਵਾਂਝਾ ਭਾਵ ਖਾਲੀ ਨਹੀਂ ਹੁੰਦਾ।
ਨਾਨਕ ਜੀ ਨੇ ਕਿਹਾ ਕਿ ਜਿਸ ਦੇ ਮਨ ਵਿੱਚ ਪਰਮਾਤਮਾ ਦਾ ਪਿਆਰ ਹੈ, ਉਹ ਦਿਨ ਰਾਤ ਉਸ ਦੇ ਪਿਆਰ ਤੋਂ ਵਾਂਝਾ ਭਾਵ ਖਾਲੀ ਨਹੀਂ ਹੁੰਦਾ।
ਉਸ ਦੇ ਮਨ ਵਿੱਚ ਬੁਰੇ ਵਿਚਾਰ ਨਹੀਂ ਆਉਂਦੇ।
ਉਸ ਦੇ ਮਨ ਵਿੱਚ ਬੁਰੇ ਵਿਚਾਰ ਨਹੀਂ ਆਉਂਦੇ।
ਨਾਨਕ ਜੀ ਨੇ ਦੌਲਤ ਖਾਂ ਨੂੰ ਕਿਹਾ ਕਿ ਅਜਿਹਾ ਵਿਅਕਤੀ ਵਾਸਨਾ ਭਾਵ ਸੁਗੰਧੀ ਨੂੰ ਛੱਡ ਕੇ ਦੁਰਗੰਧੀ ਵੱਲ ਕਿਉਂ ਜਾਵੇਗਾ?
ਨਾਨਕ ਜੀ ਨੇ ਦੌਲਤ ਖਾਂ ਨੂੰ ਕਿਹਾ ਕਿ ਅਜਿਹਾ ਵਿਅਕਤੀ ਵਾਸਨਾ ਭਾਵ ਸੁਗੰਧੀ ਨੂੰ ਛੱਡ ਕੇ ਦੁਰਗੰਧੀ ਵੱਲ ਕਿਉਂ ਜਾਵੇਗਾ?
ਨਾਨਕ ਜੀ ਨੇ ਕਿਹਾ ਕਿ ਜੇਕਰ ਆਪਾਂ ਸਰੀਰ ਨਾਲ ਪਿਆਰ ਕਰਦੇ ਹਾਂ ਤਾਂ ਇਸ ਵਿੱਚ ਹੱਡੀਆਂ ਹਨ, ਲਹੂ ਹੈ, ਮਿੱਝ ਹੈ, ਮਾਸ ਹੈ ਅਤੇ ਇਹ ਪਿਆਰ ਝੂਠਾ ਹੈ।
ਨਾਨਕ ਜੀ ਨੇ ਕਿਹਾ ਕਿ ਜੇਕਰ ਆਪਾਂ ਸਰੀਰ ਨਾਲ ਪਿਆਰ ਕਰਦੇ ਹਾਂ ਤਾਂ ਇਸ ਵਿੱਚ ਹੱਡੀਆਂ ਹਨ, ਲਹੂ ਹੈ, ਮਿੱਝ ਹੈ, ਮਾਸ ਹੈ ਅਤੇ ਇਹ ਪਿਆਰ ਝੂਠਾ ਹੈ।
ਇਸ ਤਰ੍ਹਾਂ ਅਸੀਂ ਇੱਕ ਸਰੀਰ ਨੂੰ ਪਿਆਰ ਕਰਦੇ ਹਾਂ, ਆਤਮਾ ਨੂੰ ਨਹੀਂ।
ਇਸ ਤਰ੍ਹਾਂ ਅਸੀਂ ਇੱਕ ਸਰੀਰ ਨੂੰ ਪਿਆਰ ਕਰਦੇ ਹਾਂ, ਆਤਮਾ ਨੂੰ ਨਹੀਂ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੌਲਤ ਖਾਂ ਨੂੰ ਕਿਹਾ ਕਿ ਜਿਹੜੇ ਸਰੀਰ ਨਾਲ ਪਿਆਰ ਕਰਦੇ ਹਨ, ਬਿਨਾਂ ਪਰਮੇਸ਼ਰ ਬਾਰੇ ਵਿਚਾਰ ਕੀਤੇ, ਜੇਕਰ ਇਹ ਵਿਚਾਰ ਕੀਤੀ ਜਾਵੇ ਕਿ ਅਸਲ ਵਿੱਚ ਮੈਂ ਕਿਸ ਨਾਲ ਪਿਆਰ ਕਰ ਰਿਹਾ ਹਾਂ, ਕਿਉਂਕਿ ਸਰੀਰ ਵਿੱਚ ਤਾਂ ਪਰਮੇਸ਼ਰ ਦਾ ਵੀ ਵਾਸ ਹੈ, ਜੋ ਮਨੁੱਖੀ ਆਤਮਾ ਵਿੱਚ ਰਹਿੰਦਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੌਲਤ ਖਾਂ ਨੂੰ ਕਿਹਾ ਕਿ ਜਿਹੜੇ ਸਰੀਰ ਨਾਲ ਪਿਆਰ ਕਰਦੇ ਹਨ, ਬਿਨਾਂ ਪਰਮੇਸ਼ਰ ਬਾਰੇ ਵਿਚਾਰ ਕੀਤੇ, ਜੇਕਰ ਇਹ ਵਿਚਾਰ ਕੀਤੀ ਜਾਵੇ ਕਿ ਅਸਲ ਵਿੱਚ ਮੈਂ ਕਿਸ ਨਾਲ ਪਿਆਰ ਕਰ ਰਿਹਾ ਹਾਂ, ਕਿਉਂਕਿ ਸਰੀਰ ਵਿੱਚ ਤਾਂ ਪਰਮੇਸ਼ਰ ਦਾ ਵੀ ਵਾਸ ਹੈ, ਜੋ ਮਨੁੱਖੀ ਆਤਮਾ ਵਿੱਚ ਰਹਿੰਦਾ ਹੈ।
ਜਦੋਂ ਇਹ ਸਮਝ ਆ ਜਾਵੇ ਤਾਂ ਪਰਮੇਸ਼ਰ ਤੋਂ ਬਗੈਰ ਕੋਈ ਵੀ ਵਸਤ ਚੰਗੀ ਨਹੀਂ ਲੱਗਦੀ।
ਜਦੋਂ ਇਹ ਸਮਝ ਆ ਜਾਵੇ ਤਾਂ ਪਰਮੇਸ਼ਰ ਤੋਂ ਬਗੈਰ ਕੋਈ ਵੀ ਵਸਤ ਚੰਗੀ ਨਹੀਂ ਲੱਗਦੀ।
ਇਸ ਤਰ੍ਹਾਂ ਦੂਜੇ ਸਰੀਰ ਨਾਲ ਪ੍ਰੇਮ ਕਰਨਾ ਵੀ ਝੂਠਾ ਹੈ, ਕਿਉਂਕਿ ਸਰੀਰ ਨੇ ਤਾਂ ਇੱਕ ਦਿਨ ਖਤਮ ਹੋ ਜਾਣਾ ਹੈ।
ਇਸ ਤਰ੍ਹਾਂ ਦੂਜੇ ਸਰੀਰ ਨਾਲ ਪ੍ਰੇਮ ਕਰਨਾ ਵੀ ਝੂਠਾ ਹੈ, ਕਿਉਂਕਿ ਸਰੀਰ ਨੇ ਤਾਂ ਇੱਕ ਦਿਨ ਖਤਮ ਹੋ ਜਾਣਾ ਹੈ।
ਇਸ ਕਰਕੇ ਮੁਕਤੀ ਦਾਤੇ ਅਤੇ ਸੁੱਖਾਂ ਦੇ ਦਾਤੇ ਪਰਮੇਸ਼ਰ ਨੂੰ ਚੇਤੇ ਰੱਖਣਾ ਚਾਹੀਦਾ ਹੈ।
ਇਸ ਕਰਕੇ ਮੁਕਤੀ ਦਾਤੇ ਅਤੇ ਸੁੱਖਾਂ ਦੇ ਦਾਤੇ ਪਰਮੇਸ਼ਰ ਨੂੰ ਚੇਤੇ ਰੱਖਣਾ ਚਾਹੀਦਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਇਹ ਗੱਲਾਂ ਸੁਣ ਕੇ ਦੌਲਤ ਖਾਂ ਨੇ ਜਾਣ ਲਿਆ ਕਿ ਇਹ ਆਪਣੇ ਇਰਾਦੇ ਦੇ ਵਿੱਚ ਬਹੁਤ ਪੱਕੇ ਹਨ ਅਤੇ ਹੁਣ ਉਹ ਨਿਰਉੱਤਰ ਹੋ ਨਿਰਉੱਤਰ ਹੋ ਗਿਆ।
ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਇਹ ਗੱਲਾਂ ਸੁਣ ਕੇ ਦੌਲਤ ਖਾਂ ਨੇ ਜਾਣ ਲਿਆ ਕਿ ਇਹ ਆਪਣੇ ਇਰਾਦੇ ਦੇ ਵਿੱਚ ਬਹੁਤ ਪੱਕੇ ਹਨ ਅਤੇ ਹੁਣ ਉਹ ਨਿਰੁੱਤਰ ਹੋ ਨਿਰਉੱਤਰ ਹੋ ਗਿਆ।
ਫੇਰ ਦੌਲਤ ਖਾਂ ਨੇ ਗੱਲ ਬਦਲਦੇ ਹੋਏ ਕਿਹਾ ਕਿ ਤੂੰ ਮੇਰਾ ਧਨ ਗਵਾ ਰਿਹਾ ਹੈ ਅਤੇ ਮੇਰੇ ਕੋਲ ਆ ਕੇ ਵੱਡੀਆਂ-ਵੱਡੀਆਂ ਗੱਲਾਂ ਕਰਦਾ ਹੈ।
ਫੇਰ ਦੌਲਤ ਖਾਂ ਨੇ ਗੱਲ ਬਦਲਦੇ ਹੋਏ ਕਿਹਾ ਕਿ ਤੂੰ ਮੇਰਾ ਧਨ ਗਵਾ ਰਿਹਾ ਹੈ ਅਤੇ ਮੇਰੇ ਕੋਲ ਆ ਕੇ ਵੱਡੀਆਂ-ਵੱਡੀਆਂ ਗੱਲਾਂ ਕਰਦਾ ਹੈ।
ਉਸ ਨੇ ਕਿਹਾ ਕਿ ਹੁਣ ਤੂੰ ਲੇਖਾ ਪੂਰਾ ਕਰ ਦੇ ਮੈਨੂੰ।
ਉਸਨੇ ਕਿਹਾ ਕਿ ਹੁਣ ਤੂੰ ਲੇਖਾ ਪੂਰਾ ਕਰ ਦੇ ਮੈਨੂੰ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਲੇਖਾ ਕਰ ਲਓ ਤੁਸੀਂ ਅਤੇ ਜੋ ਮੁਨਾਫ਼ਾ ਹੋਇਆ ਉਹ ਤੁਸੀਂ ਮੈਨੂੰ ਦੇ ਦਿਓ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਲੇਖਾ ਕਰ ਲਓ ਤੁਸੀਂ ਅਤੇ ਜੋ ਮੁਨਾਫ਼ਾ ਹੋਇਆ ਉਹ ਤੁਸੀਂ ਮੈਨੂੰ ਦੇ ਦਿਓ।
ਉੱਥੇ ਜੋ ਚੁਗਲਖੋਰ ਬੈਠੇ ਸੀ, ਉਹ ਦੌਲਤ ਖਾਂ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਏ।
ਉੱਥੇ ਜੋ ਚੁਗਲਖੋਰ ਬੈਠੇ ਸੀ, ਉਹ ਦੌਲਤ ਖਾਂ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਏ।
ਦੌਲਤ ਖਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੂੰ ਲੇਖਾ ਕਰ ਲੈ, ਸੱਚ ਅਤੇ ਝੂਠ ਤੈਨੂੰ ਆਪੇ ਹੀ ਪਤਾ ਲੱਗ ਜਾਵੇਗਾ।
ਦੌਲਤ ਖਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੂੰ ਲੇਖਾ ਕਰ ਲੈ, ਸੱਚ ਅਤੇ ਝੂਠ ਤੈਨੂੰ ਆਪੇ ਹੀ ਪਤਾ ਲੱਗ ਜਾਵੇਗਾ।
ਇਸ ਤੋਂ ਬਾਅਦ ਦੌਲਤ ਖਾਂ ਨੇ ਇੱਕ ਮੁਨਸ਼ੀ ਨੂੰ ਬੁਲਾ ਲਿਆ ਅਤੇ ਉਸ ਨੂੰ ਕਿਹਾ ਕਿ ਹੁਣ ਤੂੰ ਹਿਸਾਬ-ਕਿਤਾਬ ਕਰ।
ਇਸ ਤੋਂ ਬਾਅਦ ਦੌਲਤ ਖਾਂ ਨੇ ਇੱਕ ਮੁਨਸ਼ੀ ਨੂੰ ਬੁਲਾ ਲਿਆ ਅਤੇ ਉਸ ਨੂੰ ਕਿਹਾ ਕਿ ਹੁਣ ਤੂੰ ਹਿਸਾਬ-ਕਿਤਾਬ ਕਰ।
ਇਸ ਤਰ੍ਹਾਂ ਤੂੰ ਖਰਚ ਅਤੇ ਆਮਦਨ ਦੇਖ ਅਤੇ ਇਹ ਲੇਖਾ ਕਾਫ਼ੀ ਦਿਨਾਂ ਦਾ ਹੈ।
ਇਸ ਤਰ੍ਹਾਂ ਤੂੰ ਖਰਚ ਅਤੇ ਆਮਦਨ ਦੇਖ ਅਤੇ ਇਹ ਲੇਖਾ ਕਾਫ਼ੀ ਦਿਨਾਂ ਦਾ ਹੈ।
ਹੁਣ ਦੇਖਦੇ ਹਾਂ ਕਿ ਕਿਸ ਵੱਲ ਵਾਧਾ ਨਿਕਲੇਗਾ।
ਹੁਣ ਦੇਖਦੇ ਹਾਂ ਕਿ ਕਿਸ ਵੱਲ ਵਾਧਾ ਨਿਕਲੇਗਾ।
ਦੌਲਤ ਖਾਂ ਨੇ ਉੱਥੇ ਬੈਠੇ ਚੁਗਲਖੋਰ ਵਿਅਕਤੀਆਂ ਨੂੰ ਕਿਹਾ ਕਿ ਤੁਸੀਂ ਰੋਜ਼ ਹੀ ਆ ਕੇ ਮੈਨੂੰ ਇੱਕ ਹੀ ਗੱਲ ਕਹਿੰਦੇ ਹੋ ਕਿ ਮੋਦੀ ਤੁਹਾਡਾ ਧਨ ਗਵਾ ਰਿਹਾ ਹੈ ਅਤੇ ਹੁਣ ਤੁਸੀਂ ਆਪਣੀ ਗੱਲ ਨੂੰ ਸਾਬਤ ਕਰੋ।
ਦੌਲਤ ਖਾਂ ਨੇ ਉੱਥੇ ਬੈਠੇ ਚੁਗਲਖੋਰ ਵਿਅਕਤੀਆਂ ਨੂੰ ਕਿਹਾ ਕਿ ਤੁਸੀਂ ਰੋਜ਼ ਹੀ ਆ ਕੇ ਮੈਨੂੰ ਇੱਕ ਹੀ ਗੱਲ ਕਹਿੰਦੇ ਹੋ ਕਿ ਮੋਦੀ ਤੁਹਾਡਾ ਧਨ ਗਵਾ ਰਿਹਾ ਹੈ ਅਤੇ ਹੁਣ ਤੁਸੀਂ ਆਪਣੀ ਗੱਲ ਨੂੰ ਸਾਬਤ ਕਰੋ।
ਉਸ ਨੇ ਕਿਹਾ ਕਿ ਹੁਣ ਤੁਸੀਂ ਹਿਸਾਬ-ਕਿਤਾਬ ਉਸੇ ਤਰ੍ਹਾਂ ਕਰੋ ਜਿਵੇਂ ਤੁਹਾਡਾ ਦਿਲ ਕਰਦਾ ਹੈ।
ਉਸਨੇ ਕਿਹਾ ਕਿ ਹੁਣ ਤੁਸੀਂ ਹਿਸਾਬ-ਕਿਤਾਬ ਉਸੇ ਤਰ੍ਹਾਂ ਕਰੋ ਜਿਵੇਂ ਤੁਹਾਡਾ ਦਿਲ ਕਰਦਾ ਹੈ।
ਦੌਲਤ ਖਾਂ ਦੀ ਇਹ ਗੱਲ ਸੁਣ ਕੇ ਜਾਦੋ ਰਾਏ ਮੁਨਸ਼ੀ ਨੇ ਲੇਖਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਨੇ ਆਪਣੇ ਮਨ ਵਿੱਚ ਸੋਚਿਆ ਕਿ ਹੁਣ ਮੈਨੂੰ ਮੌਕਾ ਮਿਲ ਗਿਆ ਹੈ, ਮੈਂ ਇਸ ਤਰ੍ਹਾਂ ਦਾ ਲੇਖਾ ਕਰਾਂਗਾ ਕਿ ਮੈਂ ਨਾਨਕ ਨੂੰ ਘਾਟੇ ਵਿੱਚ ਹੀ ਦਿਖਾਵਾਂਗਾ।
ਦੌਲਤ ਖਾਂ ਦੀ ਇਹ ਗੱਲ ਸੁਣ ਕੇ ਜਾਦੋ ਰਾਏ ਮੁਨਸ਼ੀ ਨੇ ਲੇਖਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਨੇ ਆਪਣੇ ਮਨ ਵਿੱਚ ਸੋਚਿਆ ਕਿ ਹੁਣ ਮੈਨੂੰ ਮੌਕਾ ਮਿਲ ਗਿਆ ਹੈ, ਮੈਂ ਇਸ ਤਰ੍ਹਾਂ ਦਾ ਲੇਖਾ ਕਰਾਂਗਾ ਕਿ ਮੈਂ ਨਾਨਕ ਨੂੰ ਘਾਟੇ ਵਿੱਚ ਹੀ ਦਿਖਾਵਾਂਗਾ।
ਇਸ ਨੇ ਜਿਹੜਾ ਹੁਣ ਤੱਕ ਧਨ ਗਵਾਇਆ ਹੈ, ਮੈਂ ਇਸ ਗੱਲ ਨੂੰ ਸਾਬਤ ਕਰਕੇ ਦਿਖਾਵਾਂਗਾ।
ਇਸ ਨੇ ਜਿਹੜਾ ਹੁਣ ਤੱਕ ਧਨ ਗਵਾਇਆ ਹੈ, ਮੈਂ ਇਸ ਗੱਲ ਨੂੰ ਸਾਬਤ ਕਰਕੇ ਦਿਖਾਵਾਂਗਾ।
ਉਸ ਨੇ ਸੋਚਿਆ ਕਿ ਨਾਨਕ ਜਿੱਥੇ ਬੈਠਾ ਹੈ, ਇਸ ਨੂੰ ਇੱਥੇ ਬੈਠੇ ਨੂੰ ਹੀ ਫੜ ਲੈਣਾ ਹੈ।
ਉਸਨੇ ਸੋਚਿਆ ਕਿ ਨਾਨਕ ਜਿੱਥੇ ਬੈਠਾ ਹੈ, ਇਸ ਨੂੰ ਇੱਥੇ ਬੈਠੇ ਨੂੰ ਹੀ ਫੜ ਲੈਣਾ ਹੈ।
ਇਸ ਤਰ੍ਹਾਂ ਫੇਰ ਦੁਬਾਰਾ ਨਾਨਕ ਮੋਦੀਖ਼ਾਨੇ ਵਿੱਚ ਨਹੀਂ ਬੈਠ ਸਕੇਗਾ।
ਇਸ ਤਰ੍ਹਾਂ ਫੇਰ ਦੁਬਾਰਾ ਨਾਨਕ ਮੋਦੀਖ਼ਾਨੇ ਵਿੱਚ ਨਹੀਂ ਬੈਠ ਸਕੇਗਾ।
ਮੁਨਸ਼ੀ ਜਾਦੋ ਰਾਏ ਨਾਨਕ ਜੀ ਦੇ ਵਿਰੁੱਧ ਇਸ ਕਰਕੇ ਵੀ ਸੀ ਕਿ ਇਸ ਨੇ ਮੈਨੂੰ ਕੋਈ ਆਦਰ ਅਤੇ ਰਿਸ਼ਵਤ ਨਹੀਂ ਦਿੱਤੀ।
ਮੁਨਸ਼ੀ ਜਾਦੋ ਰਾਏ ਨਾਨਕ ਜੀ ਦੇ ਵਿਰੁੱਧ ਇਸ ਕਰਕੇ ਵੀ ਸੀ ਕਿ ਇਸ ਨੇ ਮੈਨੂੰ ਕੋਈ ਆਦਰ ਅਤੇ ਰਿਸ਼ਵਤ ਨਹੀਂ ਦਿੱਤੀ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਾਦੋ ਰਾਏ ਦੋਵੇਂ ਬੈਠ ਗਏ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਾਦੋ ਰਾਏ ਦੋਵੇਂ ਬੈਠ ਗਏ।
ਹੁਣ ਹਿਸਾਬ-ਕਿਤਾਬ ਸ਼ੁਰੂ ਹੋ ਗਿਆ।
ਹੁਣ ਹਿਸਾਬ-ਕਿਤਾਬ ਸ਼ੁਰੂ ਹੋ ਗਿਆ।
ਸਭ ਤੋਂ ਪਹਿਲਾਂ ਉਸ ਨੇ ਆਮਦ ਭਾਵ ਖਰਚ ਲਿਖਾਇਆ ਕਿ ਲਾਗਤ ਇੰਨੀ ਹੋਈ ਹੈ।
ਸਭ ਤੋਂ ਪਹਿਲਾਂ ਉਸ ਨੇ ਆਮਦ ਭਾਵ ਖਰਚ ਲਿਖਾਇਆ ਕਿ ਲਾਗਤ ਇੰਨੀ ਹੋਈ ਹੈ, ਭਾਵ ਕਿੰਨਾ ਖਰਚਾ ਹੋਇਆ ਹੈ, ਉਹ ਲਿਖਿਆ ਗਿਆ।
ਭਾਵ ਕਿੰਨਾ ਖਰਚਾ ਹੋਇਆ ਹੈ, ਉਹ ਲਿਖਿਆ ਗਿਆ। ਮੁਨਸ਼ੀ ਨੂੰ ਇਹ ਸਾਰਾ ਲੇਖਾ ਲਿਖਣਾ ਕਾਫ਼ੀ ਔਖਾ ਲੱਗਿਆ, ਕਿਉਂਕਿ ਛੋਟੇ-ਛੋਟੇ ਬਹੁਤ ਖਰਚੇ ਸਨ।
ਮੁਨਸ਼ੀ ਨੂੰ ਇਹ ਸਾਰਾ ਲੇਖਾ ਲਿਖਣਾ ਕਾਫ਼ੀ ਔਖਾ ਲੱਗਿਆ, ਕਿਉਂਕਿ ਛੋਟੇ-ਛੋਟੇ ਬਹੁਤ ਖਰਚੇ ਸਨ।
ਇਸ ਤਰ੍ਹਾਂ ਮੁਨਸ਼ੀ ਯਾਦੋ ਰਾਏ ਖਰਚਿਆਂ ਉੱਪਰ ਵਿਰੋਧ ਕਰਦਾ ਕਹਿ ਰਿਹਾ ਸੀ ਕਿ ਇਹ ਖਰਚ ਕਿੱਥੋਂ ਆ ਗਿਆ ਅਤੇ ਇਸ ਦੀ ਰਸੀਦ ਕਿੱਥੇ ਹੈ।
ਇਸ ਤਰ੍ਹਾਂ ਮੁਨਸ਼ੀ ਜਾਦੋ ਰਾਏ ਖਰਚਿਆਂ ਉੱਪਰ ਵਿਰੋਧ ਕਰਦਾ ਕਹਿ ਰਿਹਾ ਸੀ ਕਿ ਇਹ ਖਰਚ ਕਿੱਥੋਂ ਆ ਗਿਆ ਅਤੇ ਇਸ ਦੀ ਰਸੀਦ ਕਿੱਥੇ ਹੈ।
ਇਸ ਤਰ੍ਹਾਂ ਉਹ ਭੈੜੇ-ਭੈੜੇ ਸ਼ਬਦ ਬੋਲ ਕੇ ਨਾਨਕ ਜੀ ਨੂੰ ਡਰਾਉਣ ਦੀ ਕੋਸ਼ਿਸ਼ ਕਰਨ ਲੱਗਾ।
ਇਸ ਤਰ੍ਹਾਂ ਉਹ ਭੈੜੇ-ਭੈੜੇ ਸ਼ਬਦ ਬੋਲ ਕੇ ਨਾਨਕ ਜੀ ਨੂੰ ਡਰਾਉਣ ਦੀ ਕੋਸ਼ਿਸ਼ ਕਰਨ ਲੱਗਾ।
ਇੱਥੇ ਕਵੀ ਸੰਤੋਖ ਸਿੰਘ ਜੀ ਬਹੁਤ ਸੋਹਣੀ ਉਦਾਹਰਨ ਦਿੰਦੇ ਹੋਏ ਕਹਿੰਦੇ ਹਨ ਕਿ ਜਿਵੇਂ ਟਟੈਣਾ ਥੋੜ੍ਹਾ ਜਿਹਾ ਚਾਨਣ ਲੈ ਕੇ ਉੱਡਦਾ ਹੈ ਅਤੇ ਇਸ ਤਰ੍ਹਾਂ ਉਹ ਸੂਰਜ ਦੇ ਚਾਨਣ ਨੂੰ ਦਬਾਉਣਾ ਚਾਹੁੰਦਾ ਸੀ।
ਇੱਥੇ ਕਵੀ ਸੰਤੋਖ ਸਿੰਘ ਜੀ ਬਹੁਤ ਸੋਹਣੀ ਉਦਾਹਰਨ ਦਿੰਦੇ ਹੋਏ ਕਹਿੰਦੇ ਹਨ ਕਿ ਜਿਵੇਂ ਟਟੈਣਾ ਥੋੜ੍ਹਾ ਜਿਹਾ ਚਾਨਣ ਲੈ ਕੇ ਉੱਡਦਾ ਹੈ ਅਤੇ ਇਸ ਤਰ੍ਹਾਂ ਉਹ ਸੂਰਜ ਦੇ ਚਾਨਣ ਨੂੰ ਦਬਾਉਣਾ ਚਾਹੁੰਦਾ ਸੀ।
ਭਾਵ ਯਾਦੋ ਰਾਏ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੀਆਂ ਗੱਲਾਂ ਵਿੱਚ ਫਸਾਉਣਾ ਚਾਹੁੰਦਾ ਸੀ।
ਭਾਵ ਜਾਦੋ ਰਾਏ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੀਆਂ ਗੱਲਾਂ ਵਿੱਚ ਫਸਾਉਣਾ ਚਾਹੁੰਦਾ ਸੀ।
ਉਹ ਭੈੜੀ ਮੱਤ ਵਾਲਾ ਇਹ ਨਹੀਂ ਜਾਣਦਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਸਿਰਜਣਹਾਰ ਆਪ ਹਨ।
ਉਹ ਭੈੜੀ ਮੱਤ ਵਾਲਾ ਇਹ ਨਹੀਂ ਜਾਣਦਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਸਿਰਜਣਹਾਰ ਆਪ ਹਨ।
ਭਾਵ ਇੱਥੇ ਪਰਮਾਤਮਾ ਆਪ ਹੀ ਬੈਠਾ ਹੈ।
ਭਾਵ ਇੱਥੇ ਪਰਮਾਤਮਾ ਆਪ ਹੀ ਬੈਠਾ ਹੈ।
ਇਸ ਤਰ੍ਹਾਂ ਪੰਜ ਦਿਨ ਲੇਖਾ ਹੋਇਆ ਅਤੇ ਮੁਨਸ਼ੀ ਝਗੜੇ ਕਰ ਕਰ ਕੇ ਹਿਸਾਬ ਕਿਤਾਬ ਲਿਖਦਾ ਰਿਹਾ।
ਇਸ ਤਰ੍ਹਾਂ ਪੰਜ ਦਿਨ ਲੇਖਾ ਹੋਇਆ ਅਤੇ ਮੁਨਸ਼ੀ ਝਗੜੇ ਕਰ ਕਰ ਕੇ ਹਿਸਾਬ-ਕਿਤਾਬ ਲਿਖਦਾ ਰਿਹਾ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਾਧਾ ਤਿੰਨ ਸੌ ਇੱਕੀ ਰੁਪਏ ਨਿਕਲਿਆ, ਜੋ ਦੌਲਤ ਖਾਂ ਨੂੰ ਨਾਨਕ ਜੀ ਨੂੰ ਦੇਣਾ ਪਿਆ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਾਧਾ ਤਿੰਨ ਸੌ ਇੱਕੀ ਰੁਪਏ ਨਿਕਲਿਆ, ਜੋ ਦੌਲਤ ਖਾਂ ਨੂੰ ਨਾਨਕ ਜੀ ਨੂੰ ਦੇਣਾ ਪਿਆ।
ਇਸ ਤਰ੍ਹਾਂ ਮੁਨਸ਼ੀ ਯਾਦੋ ਰਾਏ ਨੂੰ ਬਹੁਤ ਗੁੱਸਾ ਚੜ੍ਹਿਆ।
ਇਸ ਤਰ੍ਹਾਂ ਮੁਨਸ਼ੀ ਜਾਦੋ ਰਾਏ ਨੂੰ ਬਹੁਤ ਗੁੱਸਾ ਚੜ੍ਹਿਆ।
ਉਹ ਕਹਿੰਦਾ ਹੈ ਕਿ ਇਹ ਮੁਨਾਫ਼ਾ ਕਿਵੇਂ ਹੋ ਗਿਆ ਨਾਨਕ ਨੂੰ।
ਉਹ ਕਹਿੰਦਾ ਹੈ ਕਿ ਇਹ ਮੁਨਾਫ਼ਾ ਕਿਵੇਂ ਹੋ ਗਿਆ ਨਾਨਕ ਨੂੰ।
ਇਸ ਤਰ੍ਹਾਂ ਉਹ ਬਿਨਾਂ ਪਾਣੀ ਤੋਂ ਹੀ ਡੁੱਬ ਗਿਆ।
ਇਸ ਤਰ੍ਹਾਂ ਉਹ ਬਿਨਾਂ ਪਾਣੀ ਤੋਂ ਹੀ ਡੁੱਬ ਗਿਆ।
ਮੁਨਸ਼ੀ ਯਾਦੋ ਰਾਏ ਸੋਚਦਾ ਹੈ ਕਿ ਮੈਂ ਤਾਂ ਨਾਨਕ ਨੂੰ ਘਾਟੇ ਵਿੱਚ ਦਿਖਾਉਣਾ ਸੀ, ਇਹਨਾਂ ਦਾ ਤਾਂ ਵਾਧਾ ਭਾਵ ਮੁਨਾਫ਼ਾ ਨਿਕਲ ਆਇਆ।
ਮੁਨਸ਼ੀ ਜਾਦੋ ਰਾਏ ਸੋਚਦਾ ਹੈ ਕਿ ਮੈਂ ਤਾਂ ਨਾਨਕ ਨੂੰ ਘਾਟੇ ਵਿੱਚ ਦਿਖਾਉਣਾ ਸੀ, ਇਹਨਾਂ ਦਾ ਤਾਂ ਵਾਧਾ ਭਾਵ ਮੁਨਾਫ਼ਾ ਨਿਕਲ ਆਇਆ।
ਉਹ ਸੋਚਦਾ ਹੈ ਕਿ ਮੈਂ ਜੋ ਕਰਨਾ ਚਾਹੁੰਦਾ ਸੀ, ਉਹ ਮੈਂ ਨਹੀਂ ਕਰ ਸਕਿਆ।
ਉਹ ਸੋਚਦਾ ਹੈ ਕਿ ਮੈਂ ਜੋ ਕਰਨਾ ਚਾਹੁੰਦਾ ਸੀ, ਉਹ ਮੈਂ ਨਹੀਂ ਕਰ ਸਕਿਆ।
ਮੁਨਸ਼ੀ ਸੋਚ ਰਿਹਾ ਸੀ ਕਿ ਨਾਨਕ ਵਾਰ-ਵਾਰ ਦੌਲਤ ਖਾਂ ਤੋਂ ਧਨ ਤਾਂ ਲਈ ਜਾਂਦਾ ਹੈ ਅਤੇ ਗਵਾਈ ਵੀ ਜਾਂਦਾ ਹੈ ਅਤੇ ਫੇਰ ਵੀ ਮੁਨਾਫ਼ਾ ਹੀ ਹੁੰਦਾ ਹੈ।
ਮੁਨਸ਼ੀ ਸੋਚ ਰਿਹਾ ਸੀ ਕਿ ਨਾਨਕ ਵਾਰ-ਵਾਰ ਦੌਲਤ ਖਾਂ ਤੋਂ ਧਨ ਤਾਂ ਲਈ ਜਾਂਦਾ ਹੈ ਅਤੇ ਗਵਾਈ ਵੀ ਜਾਂਦਾ ਹੈ ਅਤੇ ਫੇਰ ਵੀ ਮੁਨਾਫ਼ਾ ਹੀ ਹੁੰਦਾ ਹੈ।
ਉਹ ਸੋਚਦਾ ਹੈ ਕਿ ਨਾਨਕ ਤਾਂ ਦਿਨ ਰਾਤ ਹੀ ਧਨ ਲੁਟਾਉਂਦਾ ਹੈ, ਭਾਵ ਲੋੜਵੰਦਾਂ ਨੂੰ ਮੁਫ਼ਤ ਰਾਸ਼ਨ ਵੰਡਦਾ ਹੈ।
ਉਹ ਸੋਚਦਾ ਹੈ ਕਿ ਨਾਨਕ ਤਾਂ ਦਿਨ ਰਾਤ ਹੀ ਧਨ ਲੁਟਾਉਂਦਾ ਹੈ, ਭਾਵ ਲੋੜਵੰਦਾਂ ਨੂੰ ਮੁਫ਼ਤ ਰਾਸ਼ਨ ਵੰਡਦਾ ਹੈ।
ਨਾਨਕ ਜੀ ਤੋਂ ਮੁਫ਼ਤ ਰਾਸ਼ਨ ਲੈਣ ਵਾਲੇ ਸਦਾ ਹੀ ਖੜ੍ਹੇ ਰਹਿੰਦੇ ਹਨ।
ਨਾਨਕ ਜੀ ਤੋਂ ਮੁਫ਼ਤ ਰਾਸ਼ਨ ਲੈਣ ਵਾਲੇ ਸਦਾ ਹੀ ਖੜ੍ਹੇ ਰਹਿੰਦੇ ਹਨ।
ਮੁਨਸ਼ੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਨੂੰ ਭੈੜੀ ਮੱਤ ਕਾਰਨ ਸਮਝ ਨਹੀਂ ਸਕਿਆ।
ਮੁਨਸ਼ੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਨੂੰ ਭੈੜੀ ਮੱਤ ਕਾਰਨ ਸਮਝ ਨਹੀਂ ਸਕਿਆ।
ਫੇਰ ਮੁਨਸ਼ੀ ਯਾਦੋ ਰਾਏ ਸ਼ਰਮਿੰਦਾ ਹੋ ਕੇ ਘਰ ਵਾਪਸ ਮੁੜ ਗਿਆ ਅਤੇ ਉਹ ਬਿਨਾਂ ਕੋਈ ਜਵਾਬ ਦਿੱਤੇ ਹੀ, ਭਾਵ ਦੌਲਤ ਖਾਂ ਨੂੰ ਬਿਨਾਂ ਕੋਈ ਰਿਪੋਰਟ ਦਿੱਤੇ ਹੀ ਚਲਾ ਗਿਆ।
ਫੇਰ ਮੁਨਸ਼ੀ ਜਾਦੋ ਰਾਏ ਸ਼ਰਮਿੰਦਾ ਹੋ ਕੇ ਘਰ ਵਾਪਸ ਮੁੜ ਗਿਆ ਅਤੇ ਉਹ ਬਿਨਾਂ ਕੋਈ ਜਵਾਬ ਦਿੱਤੇ ਹੀ, ਭਾਵ ਦੌਲਤ ਖਾਂ ਨੂੰ ਬਿਨਾਂ ਕੋਈ ਰਿਪੋਰਟ ਦਿੱਤੇ ਹੀ ਚਲਾ ਗਿਆ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਆਪਣੇ ਮੋਦੀਖਾਨੇ ਵਾਪਸ ਚਲੇ ਗਏ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਆਪਣੇ ਮੋਦੀਖਾਨੇ ਵਾਪਸ ਚਲੇ ਗਏ।
ਬੰਧਨਾਂ ਤੋਂ ਮੁਕਤ ਕਰਾਉਣ ਵਾਲੇ ਨਾਨਕ ਜੀ ਫੇਰ ਆਪਣੀ ਹੱਟੀ 'ਤੇ ਬੈਠ ਗਏ।
ਬੰਧਨਾਂ ਤੋਂ ਮੁਕਤ ਕਰਾਉਣ ਵਾਲੇ ਨਾਨਕ ਜੀ ਫੇਰ ਆਪਣੀ ਹੱਟੀ 'ਤੇ ਬੈਠ ਗਏ।
ਭਾਈ ਜੈ ਰਾਮ ਜੀ ਦੀ ਫਿਕਰਾਂ ਵਾਲੀ ਨਦੀ ਵੀ, ਜਿਹੜੀ ਅੱਠੇ ਪਹਿਰ ਹੀ ਚੱਲਦੀ ਰਹਿੰਦੀ ਸੀ, ਮੁਨਾਫ਼ੇ ਵਾਲੀ ਖ਼ਬਰ ਸੁਣ ਕੇ ਉਹ ਵੀ ਬਹੁਤ ਖੁਸ਼ ਹੋ ਗਏ।
ਭਾਈ ਜੈ ਰਾਮ ਜੀ ਦੀ ਫਿਕਰਾਂ ਵਾਲੀ ਨਦੀ ਵੀ, ਜਿਹੜੀ ਅੱਠੇ ਪਹਿਰ ਹੀ ਚੱਲਦੀ ਰਹਿੰਦੀ ਸੀ, ਮੁਨਾਫ਼ੇ ਵਾਲੀ ਖ਼ਬਰ ਸੁਣ ਕੇ ਉਹ ਵੀ ਬਹੁਤ ਖੁਸ਼ ਹੋ ਗਏ।
ਉਹਨਾਂ ਦੇ ਦਿਲ ਵਿੱਚ ਬਹੁਤ ਹੌਸਲਾ ਹੋ ਗਿਆ ਕਿ ਉਹਨਾਂ ਨੂੰ ਨਦੀ ਉਹਨਾਂ ਨੂੰ ਫਿਕਰਾਂ ਦੀ ਨਦੀ ਵਿੱਚ ਡੁੱਬਦਿਆਂ ਨੂੰ ਬੇੜੀ ਮਿਲ ਗਈ।
ਉਹਨਾਂ ਦੇ ਦਿਲ ਵਿੱਚ ਬਹੁਤ ਹੌਸਲਾ ਹੋ ਗਿਆ ਕਿ ਉਹਨਾਂ ਨੂੰ ਨਦੀ ਉਹਨਾਂ ਨੂੰ ਫਿਕਰਾਂ ਦੀ ਨਦੀ ਵਿੱਚ ਡੁੱਬਦਿਆਂ ਨੂੰ ਬੇੜੀ ਮਿਲ ਗਈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਸਿੱਧੇ ਦੌਲਤ ਖਾਂ ਕੋਲ ਗਏ ਅਤੇ ਉਹਨਾਂ ਨੇ ਬੜੇ ਸਪੱਸ਼ਟ ਸ਼ਬਦਾਂ ਵਿੱਚ ਦੌਲਤ ਖਾਂ ਨੂੰ ਕਿਹਾ ਕਿ ਪੰਜ ਦਿਨਾਂ ਵਿੱਚ ਲੇਖਾ ਹੋਇਆ ਹੈ ਅਤੇ ਹੁਣ ਸਾਰਾ ਹਿਸਾਬ-ਕਿਤਾਬ ਪੂਰਾ ਹੋ ਗਿਆ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਸਿੱਧੇ ਦੌਲਤ ਖਾਂ ਕੋਲ ਗਏ ਅਤੇ ਉਹਨਾਂ ਨੇ ਬੜੇ ਸਪੱਸ਼ਟ ਸ਼ਬਦਾਂ ਵਿੱਚ ਦੌਲਤ ਖਾਂ ਨੂੰ ਕਿਹਾ ਕਿ ਪੰਜ ਦਿਨਾਂ ਵਿੱਚ ਲੇਖਾ ਹੋਇਆ ਹੈ ਅਤੇ ਹੁਣ ਸਾਰਾ ਹਿਸਾਬ-ਕਿਤਾਬ ਪੂਰਾ ਹੋ ਗਿਆ ਹੈ।
ਦੌਲਤ ਖਾਂ ਨੇ ਭਾਈ ਜੈ ਰਾਮ ਜੀ ਨੂੰ ਪੁੱਛਿਆ ਕਿ ਕਿਸ ਦੀ ਬਾਕੀ, ਭਾਵ ਕਿਸ ਦਾ ਮੁਨਾਫ਼ਾ ਹੋਇਆ ਹੈ?
ਦੌਲਤ ਖਾਂ ਨੇ ਭਾਈ ਜੈ ਰਾਮ ਜੀ ਨੂੰ ਪੁੱਛਿਆ ਕਿ ਕਿਸ ਦੀ ਬਾਕੀ, ਭਾਵ ਕਿਸ ਦਾ ਮੁਨਾਫ਼ਾ ਹੋਇਆ ਹੈ?
ਭਾਈ ਜੈ ਰਾਮ ਜੀ ਨੇ ਕਿਹਾ ਕਿ ਮੈਨੂੰ ਸਾਰੀ ਗੱਲ ਦਾ ਤਾਂ ਪਤਾ ਨਹੀਂ ਹੈ, ਤੁਸੀਂ ਆਪਣੇ ਮੁਨਸ਼ੀ ਨੂੰ ਬੁਲਾ ਕੇ ਪੁੱਛ ਲਵੋ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਮੈਨੂੰ ਸਾਰੀ ਗੱਲ ਦਾ ਤਾਂ ਪਤਾ ਨਹੀਂ ਹੈ, ਤੁਸੀਂ ਆਪਣੇ ਮੁਨਸ਼ੀ ਨੂੰ ਬੁਲਾ ਕੇ ਪੁੱਛ ਲਵੋ।
ਇਸ ਤੋਂ ਬਾਅਦ ਸੜਿਆ ਬਲਿਆ ਹੋਇਆ ਮੁਨਸ਼ੀ, ਜੋ ਦਿਨ-ਰਾਤ ਦੁਖੀ ਹੀ ਰਹਿੰਦਾ ਸੀ ਆਪਣੀ ਈਰਖਾ ਦੇ ਕਾਰਨ।
ਇਸ ਤੋਂ ਬਾਅਦ ਸੜਿਆ ਬਲਿਆ ਹੋਇਆ ਮੁਨਸ਼ੀ, ਜੋ ਦਿਨ-ਰਾਤ ਦੁਖੀ ਹੀ ਰਹਿੰਦਾ ਸੀ ਆਪਣੀ ਈਰਖਾ ਦੇ ਕਾਰਨ।
ਦੌਲਤ ਖਾਂ ਨੇ ਆਪਣਾ ਸੇਵਕ ਭੇਜ ਕੇ ਮੁਨਸ਼ੀ ਨੂੰ ਬੁਲਾਇਆ ਆਪਣੇ ਕੋਲ।
ਦੌਲਤ ਖਾਂ ਨੇ ਆਪਣਾ ਸੇਵਕ ਭੇਜ ਕੇ ਮੁਨਸ਼ੀ ਨੂੰ ਬੁਲਾਇਆ ਆਪਣੇ ਕੋਲ।
ਉਹ ਆ ਕੇ ਹਿਸਾਬ-ਕਿਤਾਬ ਦੀ ਸਾਰੀ ਰਿਪੋਰਟ ਮੇਰੇ ਅੱਗੇ ਪੇਸ਼ ਕਰੇ।
ਉਹ ਆ ਕੇ ਹਿਸਾਬ-ਕਿਤਾਬ ਦੀ ਸਾਰੀ ਰਿਪੋਰਟ ਮੇਰੇ ਅੱਗੇ ਪੇਸ਼ ਕਰੇ।
ਉਹ ਮੁਨਸ਼ੀ ਮੈਨੂੰ ਆ ਕੇ ਦੱਸੇ ਕਿ ਕਿਸ ਦਾ ਵਾਧਾ ਨਿਕਲਿਆ ਹੈ।
ਉਹ ਮੁਨਸ਼ੀ ਮੈਨੂੰ ਆ ਕੇ ਦੱਸੇ ਕਿ ਕਿਸ ਦਾ ਵਾਧਾ ਨਿਕਲਿਆ ਹੈ।
ਬੜਾ ਸ਼ਰਮਸਾਰ ਹੁੰਦਿਆਂ ਮੁਨਸ਼ੀ ਯਾਦੋ ਰਾਏ ਬੋਲਿਆ, ਪਰ ਉਸ ਦੀ ਜ਼ਬਾਨ ਵਿੱਚੋਂ ਇਹ ਸ਼ਬਦ ਨਿਕਲ ਨਹੀਂ ਰਹੇ ਸੀ ਕਿ ਨਾਨਕ ਨੂੰ ਮੁਨਾਫ਼ਾ ਹੋਇਆ ਹੈ।
ਬੜਾ ਸ਼ਰਮਸਾਰ ਹੁੰਦਿਆਂ ਮੁਨਸ਼ੀ ਯਾਦੋ ਰਾਏ ਬੋਲਿਆ, ਪਰ ਉਸ ਦੀ ਜ਼ਬਾਨ ਵਿੱਚੋਂ ਇਹ ਸ਼ਬਦ ਨਿਕਲ ਨਹੀਂ ਰਹੇ ਸੀ ਕਿ ਨਾਨਕ ਨੂੰ ਮੁਨਾਫ਼ਾ ਹੋਇਆ ਹੈ।
ਫਿਰ ਉਸ ਨੇ ਕਿਹਾ ਕਿ ਆਪਾਂ ਮੋਦੀ ਬਾਰੇ ਜਿੰਨੀਆਂ ਵੀ ਗੱਲਾਂ ਕੀਤੀਆਂ ਸਨ, ਉਹ ਗਲਤ ਸਾਬਤ ਹੋਈਆਂ ਹਨ।
ਫਿਰ ਉਸਨੇ ਕਿਹਾ ਕਿ ਆਪਾਂ ਮੋਦੀ ਬਾਰੇ ਜਿੰਨੀਆਂ ਵੀ ਗੱਲਾਂ ਕੀਤੀਆਂ ਸਨ, ਉਹ ਗਲਤ ਸਾਬਤ ਹੋਈਆਂ ਹਨ।
ਮੁਨਸ਼ੀ ਨੇ ਕਿਹਾ ਕਿ ਇਹ ਵੀ ਸੱਚ ਹੈ ਕਿ ਉਹ ਦਿਨ-ਰਾਤ ਲੋਕਾਂ ਨੂੰ ਮੁਫ਼ਤ ਰਾਸ਼ਨ ਦਿੰਦਾ ਰਹਿੰਦਾ ਹੈ, ਪਰ ਫਿਰ ਵੀ ਇਸ ਨੂੰ ਮੁਨਾਫ਼ਾ ਹੋਇਆ ਹੈ, ਇਹ ਗੱਲ ਮੇਰੀ ਸਮਝ ਵਿੱਚ ਨਹੀਂ ਆ ਰਹੀ।
ਮੁਨਸ਼ੀ ਨੇ ਕਿਹਾ ਕਿ ਇਹ ਵੀ ਸੱਚ ਹੈ ਕਿ ਉਹ ਦਿਨ-ਰਾਤ ਲੋਕਾਂ ਨੂੰ ਮੁਫ਼ਤ ਰਾਸ਼ਨ ਦਿੰਦਾ ਰਹਿੰਦਾ ਹੈ, ਪਰ ਫਿਰ ਵੀ ਇਸ ਨੂੰ ਮੁਨਾਫ਼ਾ ਹੋਇਆ ਹੈ, ਇਹ ਗੱਲ ਮੇਰੀ ਸਮਝ ਵਿੱਚ ਨਹੀਂ ਆ ਰਹੀ।
ਮੈਂ ਸਾਰਾ ਹਿਸਾਬ-ਕਿਤਾਬ ਬਹੁਤ ਬਰੀਕੀ ਨਾਲ ਕੀਤਾ ਹੈ।
ਮੈਂ ਸਾਰਾ ਹਿਸਾਬ-ਕਿਤਾਬ ਬਹੁਤ ਬਰੀਕੀ ਨਾਲ ਕੀਤਾ ਹੈ।
ਹੁਣ ਜਦੋਂ ਮੈਂ ਸਾਰਾ ਲੇਖਾ ਚੰਗੀ ਤਰ੍ਹਾਂ ਕਰ ਲਿਆ ਹੈ ਅਤੇ ਲੇਖਾ ਮੈਂ ਬਾਰ-ਬਾਰ ਕੀਤਾ ਹੈ।
ਹੁਣ ਜਦੋਂ ਮੈਂ ਸਾਰਾ ਲੇਖਾ ਚੰਗੀ ਤਰ੍ਹਾਂ ਕਰ ਲਿਆ ਹੈ ਅਤੇ ਲੇਖਾ ਮੈਂ ਬਾਰ-ਬਾਰ ਕੀਤਾ ਹੈ।
ਅਖ਼ੀਰ 'ਤੇ ਤਿੰਨ ਸੌ ਇੱਕੀ ਰੁਪਏ ਨਾਨਕ ਦਾ ਮੁਨਾਫ਼ਾ ਨਿਕਲਿਆ ਹੈ।
ਅਖ਼ੀਰ 'ਤੇ ਤਿੰਨ ਸੌ ਇੱਕੀ ਰੁਪਏ ਨਾਨਕ ਦਾ ਮੁਨਾਫ਼ਾ ਨਿਕਲਿਆ ਹੈ।
ਮੁਨਸ਼ੀ ਨੇ ਦੌਲਤ ਖਾਂ ਨੂੰ ਕਿਹਾ ਕਿ ਤੁਸੀਂ ਤਿੰਨ ਸੌ ਇੱਕੀ ਰੁਪਏ ਨਾਨਕ ਨੂੰ ਦੇਣੇ ਹਨ।
ਮੁਨਸ਼ੀ ਨੇ ਦੌਲਤ ਖਾਂ ਨੂੰ ਕਿਹਾ ਕਿ ਤੁਸੀਂ ਤਿੰਨ ਸੌ ਇੱਕੀ ਰੁਪਏ ਨਾਨਕ ਨੂੰ ਦੇਣੇ ਹਨ।
ਇਹ ਸੁਣ ਕੇ ਦੌਲਤ ਖਾਂ ਬਹੁਤ ਹੈਰਾਨ ਹੋਇਆ ਅਤੇ ਉਸ ਨੇ ਕਿਹਾ ਕਿ ਮੈਨੂੰ ਤਾਂ ਬਹੁਤ ਸਾਰੇ ਲੋਕਾਂ ਨੇ ਆ ਕੇ ਦੱਸਿਆ ਸੀ ਕਿ ਤੇਰਾ ਮੋਦੀ ਭੱਜ ਜਾਵੇਗਾ ਮੋਦੀਖ਼ਾਨਾ ਛੱਡ ਕੇ।
ਇਹ ਸੁਣ ਕੇ ਦੌਲਤ ਖਾਂ ਬਹੁਤ ਹੈਰਾਨ ਹੋਇਆ ਅਤੇ ਉਸਨੇ ਕਿਹਾ ਕਿ ਮੈਨੂੰ ਤਾਂ ਬਹੁਤ ਸਾਰੇ ਲੋਕਾਂ ਨੇ ਆ ਕੇ ਦੱਸਿਆ ਸੀ ਕਿ ਤੇਰਾ ਮੋਦੀ ਭੱਜ ਜਾਵੇਗਾ ਮੋਦੀਖ਼ਾਨਾ ਛੱਡ ਕੇ।
ਉਹ ਲੋਕ ਕਹਿੰਦੇ ਸੀ ਕਿ ਉਹ ਤੇਰਾ ਮੋਦੀਖ਼ਾਨਾ ਲੁਟਾ ਕੇ ਆਪ ਭੱਜ ਜਾਵੇਗਾ।
ਉਹ ਲੋਕ ਕਹਿੰਦੇ ਸੀ ਕਿ ਉਹ ਤੇਰਾ ਮੋਦੀਖ਼ਾਨਾ ਲੁਟਾ ਕੇ ਆਪ ਭੱਜ ਦੌਲਤ ਖਾਂ ਨੇ ਕਿਹਾ ਕਿ ਸਾਰੇ ਚੁਗਲਖੋਰ ਝੂਠੇ ਝੂਠੇ ਹਨ ਅਤੇ ਬੇਈਮਾਨ ਹਨ।
ਦੌਲਤ ਖਾਂ ਨੇ ਕਿਹਾ ਕਿ ਸਾਰੇ ਚੁਗਲਖੋਰ ਝੂਠੇ ਹਨ ਝੂਠੇ ਹਨ ਅਤੇ ਬੇਈਮਾਨ ਹਨ। ਉਹ ਸਾਰੇ ਨਾਨਕ ਜੀ ਨਾਲ ਈਰਖਾ ਕਰਦੇ ਹਨ।
ਉਹ ਸਾਰੇ ਨਾਨਕ ਜੀ ਨਾਲ ਈਰਖਾ ਕਰਦੇ ਹਨ।
ਦੌਲਤ ਖਾਂ ਨੇ ਕਿਹਾ ਕਿ ਮੈਨੂੰ ਤਾਂ ਇੱਕ ਗੱਲ ਹੀ ਸਮਝ ਆਈ ਹੈ ਕਿ ਨਾਨਕ ਦਾਨ ਦਿੰਦਾ ਹੈ ਅਤੇ ਇਸੇ ਕਰਕੇ ਖ਼ੁਦਾ ਇਸ ਦੀ ਦੌਲਤ ਵਧਾਈ ਜਾਂਦਾ ਹੈ।
ਦੌਲਤ ਖਾਂ ਨੇ ਕਿਹਾ ਕਿ ਮੈਨੂੰ ਤਾਂ ਇੱਕ ਗੱਲ ਹੀ ਸਮਝ ਆਈ ਹੈ ਕਿ ਨਾਨਕ ਦਾਨ ਦਿੰਦਾ ਹੈ ਅਤੇ ਇਸੇ ਕਰਕੇ ਖ਼ੁਦਾ ਇਸ ਦੀ ਦੌਲਤ ਵਧਾਈ ਜਾਂਦਾ ਹੈ।
ਇਸ ਤੋਂ ਬਾਅਦ ਦੌਲਤ ਖਾਂ ਚੁੱਪ ਕਰ ਗਿਆ।
ਇਸ ਤੋਂ ਬਾਅਦ ਦੌਲਤ ਖਾਂ ਚੁੱਪ ਕਰ ਗਿਆ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਬੋਲੇ ਕਿ ਮੋਦੀ ਨਾਨਕ ਕਿਸੇ ਦਾ ਦਿਲ ਨਹੀਂ ਦੁਖਾਉਂਦਾ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਬੋਲੇ ਕਿ ਮੋਦੀ ਨਾਨਕ ਕਿਸੇ ਦਾ ਦਿਲ ਨਹੀਂ ਦੁਖਾਉਂਦਾ।
ਉਹ ਧਨ ਇਕੱਠਾ ਕਰਕੇ ਵੀ ਨਹੀਂ ਰੱਖਦਾ।
ਉਹ ਧਨ ਇਕੱਠਾ ਕਰਕੇ ਵੀ ਨਹੀਂ ਰੱਖਦਾ।
ਉਸ ਕੋਲ ਜਿੰਨਾ ਵੀ ਧਨ ਇਕੱਠਾ ਹੁੰਦਾ ਹੈ, ਉਹ ਦਾਨ ਦੇ ਦਿੰਦਾ ਹੈ।
ਉਸ ਕੋਲ ਜਿੰਨਾ ਵੀ ਧਨ ਇਕੱਠਾ ਹੁੰਦਾ ਹੈ, ਉਹ ਦਾਨ ਦੇ ਦਿੰਦਾ ਹੈ।
ਇਸ ਤੋਂ ਬਾਅਦ ਸਭਾ ਵਿੱਚ ਜਿੰਨੇ ਵੀ ਚੁਗਲਖੋਰ ਬੈਠੇ ਸਨ, ਸਾਰੇ ਹੀ ਸ਼ਰਮਸਾਰ ਹੋ ਗਏ ਅਤੇ ਉਹਨਾਂ ਦੇ ਸਿਰ ਨੀਵੇਂ ਹੋ ਗਏ ਸੀ।
ਇਸ ਤੋਂ ਬਾਅਦ ਸਭਾ ਵਿੱਚ ਜਿੰਨੇ ਵੀ ਚੁਗਲਖੋਰ ਬੈਠੇ ਸਨ, ਸਾਰੇ ਹੀ ਸ਼ਰਮਸਾਰ ਹੋ ਗਏ ਅਤੇ ਉਹਨਾਂ ਦੇ ਸਿਰ ਨੀਵੇਂ ਹੋ ਗਏ ਸੀ।
ਇਸ ਤਰ੍ਹਾਂ ਸਾਰੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਸਤਤ ਕਰ ਰਹੇ ਸੀ।
ਇਸ ਤਰ੍ਹਾਂ ਸਾਰੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਸਤਤ ਕਰ ਰਹੇ ਸੀ।
ਜਿਸ ਤਰ੍ਹਾਂ ਜਦੋਂ ਸੂਰਜ ਚੜ੍ਹਦਾ ਹੈ ਤਾਂ ਹਨੇਰਾ ਖਤਮ ਹੋ ਜਾਂਦਾ ਹੈ ਅਤੇ ਫਿਰ ਦੀਵਿਆਂ ਦੀ ਰੋਸ਼ਨੀ ਮੱਧਮ ਪੈ ਜਾਂਦੀ ਹੈ।
ਜਿਸ ਤਰ੍ਹਾਂ ਜਦੋਂ ਸੂਰਜ ਚੜ੍ਹਦਾ ਹੈ ਤਾਂ ਹਨੇਰਾ ਖਤਮ ਹੋ ਜਾਂਦਾ ਹੈ ਅਤੇ ਫਿਰ ਦੀਵਿਆਂ ਦੀ ਰੋਸ਼ਨੀ ਮੱਧਮ ਪੈ ਜਾਂਦੀ ਹੈ।
ਫਿਰ ਦੌਲਤ ਖਾਂ ਵੀ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਗਿਆ।
ਫਿਰ ਦੌਲਤ ਖਾਂ ਵੀ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਗਿਆ।
ਹੁਣ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹੋਰ ਧਨ ਦੇਣ ਬਾਰੇ ਸੋਚਣ ਲੱਗਿਆ ਤਾਂ ਕਿ ਮੋਦੀਖਾਨੇ ਦਾ ਕਾਰੋਬਾਰ ਹੋਰ ਵਧਾਇਆ ਜਾ ਸਕੇ।
ਹੁਣ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹੋਰ ਧਨ ਦੇਣ ਬਾਰੇ ਸੋਚਣ ਲੱਗਿਆ ਤਾਂ ਕਿ ਮੋਦੀਖਾਨੇ ਦਾ ਕਾਰੋਬਾਰ ਹੋਰ ਵਧਾਇਆ ਜਾ ਸਕੇ।
ਫਿਰ ਉਸਨੇ ਆਪਣਾ ਖ਼ਜ਼ਾਨਚੀ ਸੱਦਿਆ ਅਤੇ ਉਸ ਨੂੰ ਆਪਣੇ ਕੋਲ ਬਿਠਾ ਕੇ ਕਿਹਾ ਕਿ ਹੇ ਭਵਾਨੀ ਦਾਸ, ਸੁਣ!
ਫਿਰ ਉਸਨੇ ਆਪਣਾ ਖ਼ਜ਼ਾਨਚੀ ਸੱਦਿਆ ਅਤੇ ਉਸਨੂੰ ਆਪਣੇ ਕੋਲ ਬਿਠਾ ਕੇ ਕਿਹਾ ਕਿ ਹੇ ਭਵਾਨੀ ਦਾਸ, ਸੁਣ!
ਤੂੰ ਨਾਨਕ ਦਾ ਵਾਧਾ ਤਿੰਨ ਸੌ ਇੱਕੀ ਰੁਪਏ ਇਸ ਨੂੰ ਦੇ ਦੇ ਅਤੇ ਤਿੰਨ ਹਜ਼ਾਰ ਰੁਪਏ ਹੋਰ ਇਹਨਾਂ ਨੂੰ ਦੇ ਤਾਂ ਕਿ ਮੋਦੀਖਾਨੇ ਦਾ ਕਾਰੋਬਾਰ ਹੋਰ ਅੱਗੇ ਵਧ ਸਕੇ।
ਤੂੰ ਨਾਨਕ ਦਾ ਵਾਧਾ ਤਿੰਨ ਸੌ ਇੱਕੀ ਰੁਪਏ ਇਸ ਨੂੰ ਦੇ ਦੇ ਅਤੇ ਤਿੰਨ ਹਜ਼ਾਰ ਰੁਪਏ ਹੋਰ ਇਹਨਾਂ ਨੂੰ ਦੇ ਤਾਂ ਕਿ ਮੋਦੀਖਾਨੇ ਦਾ ਕਾਰੋਬਾਰ ਹੋਰ ਅੱਗੇ ਵਧ ਸਕੇ।
ਦੌਲਤ ਖਾਂ ਦੀ ਇਹ ਗੱਲ ਸੁਣ ਕੇ ਖ਼ਜ਼ਾਨਚੀ ਖ਼ਜ਼ਾਨੇ ਕੋਲ ਚਲਾ ਗਿਆ ਅਤੇ ਫੇਰ ਉਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਬੁਲਾਇਆ।
ਦੌਲਤ ਖਾਂ ਦੀ ਇਹ ਗੱਲ ਸੁਣ ਕੇ ਖ਼ਜ਼ਾਨਚੀ ਖ਼ਜ਼ਾਨੇ ਕੋਲ ਚਲਾ ਗਿਆ ਅਤੇ ਫੇਰ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਬੁਲਾਇਆ।
ਇਸ ਤੋਂ ਬਾਅਦ ਇਸ ਨੇ ਥੈਲੀਆਂ ਵਿੱਚ ਧਨ ਪਾ ਕੇ ਨਾਨਕ ਜੀ ਨੂੰ ਫੜਾ ਦਿੱਤਾ।
ਇਸ ਤੋਂ ਬਾਅਦ ਇਸ ਨੇ ਥੈਲੀਆਂ ਵਿੱਚ ਧਨ ਪਾ ਕੇ ਨਾਨਕ ਜੀ ਨੂੰ ਫੜਾ ਦਿੱਤਾ।
ਇਹ ਦੇਖ ਕੇ ਨਿੰਦਕ ਅਤੇ ਈਰਖਾ ਕਰਨ ਵਾਲੇ ਲੋਕ ਹੋਰ ਸੜਨ ਲੱਗੇ।
ਇਹ ਦੇਖ ਕੇ ਨਿੰਦਕ ਅਤੇ ਈਰਖਾ ਕਰਨ ਵਾਲੇ ਲੋਕ ਹੋਰ ਸੜਨ ਲੱਗੇ।
ਭਾਈ ਬਾਲਾ ਜੀ ਕਹਿੰਦੇ ਹਨ ਕਿ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧਨ ਵਾਲੀਆਂ ਥੈਲੀਆਂ ਮੈਨੂੰ ਫੜਾ ਦਿੱਤੀਆਂ ਅਤੇ ਫੇਰ ਅਸੀਂ ਮੋਦੀਖਾਨੇ ਵਿੱਚ ਆ ਗਏ।
ਭਾਈ ਬਾਲਾ ਜੀ ਕਹਿੰਦੇ ਹਨ ਕਿ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਧਨ ਵਾਲੀਆਂ ਥੈਲੀਆਂ ਮੈਨੂੰ ਫੜਾ ਦਿੱਤੀਆਂ ਅਤੇ ਫੇਰ ਅਸੀਂ ਮੋਦੀਖਾਨੇ ਵਿੱਚ ਆ ਗਏ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਵੀ ਮੋਦੀਖਾਨੇ ਵਿੱਚ ਆ ਗਏ ਅਤੇ ਨਾਨਕ ਜੀ ਨੂੰ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਅਤੇ ਉਹਨਾਂ ਦਾ ਹਿਰਦਾ ਠੰਡਾ ਹੋ ਗਿਆ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਵੀ ਮੋਦੀਖਾਨੇ ਵਿੱਚ ਆ ਗਏ ਅਤੇ ਨਾਨਕ ਜੀ ਨੂੰ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਅਤੇ ਉਹਨਾਂ ਦਾ ਹਿਰਦਾ ਠੰਡਾ ਹੋ ਗਿਆ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਹਜ਼ਾਰ ਰੁਪਏ ਅੱਡ ਕਰ ਲਏ ਅਤੇ ਜੋ ਮੁਨਾਫ਼ਾ ਹੋਇਆ ਸੀ ਤਿੰਨ ਸੌ ਇੱਕੀ ਰੁਪਏ, ਉਹ ਭਾਈ ਜੈ ਰਾਮ ਜੀ ਨੂੰ ਫੜਾ ਦਿੱਤੇ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨ ਹਜ਼ਾਰ ਰੁਪਏ ਅੱਡ ਕਰ ਲਏ ਅਤੇ ਜੋ ਮੁਨਾਫ਼ਾ ਹੋਇਆ ਸੀ ਤਿੰਨ ਸੌ ਇੱਕੀ ਰੁਪਏ, ਉਹ ਭਾਈ ਜੈ ਰਾਮ ਜੀ ਨੂੰ ਫੜਾ ਦਿੱਤੇ।
ਬਾਕੀ ਤਿੰਨ ਹਜ਼ਾਰ ਰੁਪਏ ਹੱਟੀ ਵਿੱਚ ਰੱਖੇ ਸਮਾਨ ਖਰੀਦਣ ਖਰੀਦਣ ਵਾਸਤੇ।
ਬਾਕੀ ਤਿੰਨ ਹਜ਼ਾਰ ਰੁਪਏ ਹੱਟੀ ਵਿੱਚ ਰੱਖੇ ਸਮਾਨ ਖਰੀਦਣ ਖਰੀਦਣ ਵਾਸਤੇ।
ਇਸ ਤਰ੍ਹਾਂ ਉਹਨਾਂ ਨੇ ਮੋਦੀਖਾਨੇ ਵਿੱਚ ਬਹੁਤ ਸਾਰਾ ਹੋਰ ਸਮਾਨ ਖਰੀਦ ਕੇ ਲਿਆਂਦਾ।
ਇਸ ਤਰ੍ਹਾਂ ਉਹਨਾਂ ਨੇ ਮੋਦੀਖਾਨੇ ਵਿੱਚ ਬਹੁਤ ਸਾਰਾ ਹੋਰ ਸਮਾਨ ਖਰੀਦ ਕੇ ਲਿਆਂਦਾ।
ਇਸ ਤਰ੍ਹਾਂ ਲਗਾਤਾਰ ਨਾਨਕ ਜੀ ਮੋਦੀਖਾਨੇ ਦੀ ਕਾਰ ਸੰਭਾਲਦੇ ਰਹੇ।
ਇਸ ਤਰ੍ਹਾਂ ਲਗਾਤਾਰ ਨਾਨਕ ਜੀ ਮੋਦੀਖਾਨੇ ਦੀ ਕਾਰ ਸੰਭਾਲਦੇ ਰਹੇ।
ਉਹ ਪਹਿਲਾਂ ਦੀ ਤਰ੍ਹਾਂ ਦੀਨਤਾ ਵਾਲੇ ਸੁਭਾਅ ਨਾਲ ਹੀ ਮੋਦੀਖਾਨੇ ਦਾ ਕੰਮ ਕਰਦੇ ਰਹੇ।
ਉਹ ਪਹਿਲਾਂ ਦੀ ਤਰ੍ਹਾਂ ਦੀਨਤਾ ਵਾਲੇ ਸੁਭਾਅ ਨਾਲ ਹੀ ਮੋਦੀਖਾਨੇ ਦਾ ਕੰਮ ਕਰਦੇ ਰਹੇ।
ਇਸ ਤਰ੍ਹਾਂ ਸਾਰੇ ਭਿਖਾਰੀਆਂ ਨੂੰ ਵੀ ਰਾਸ਼ਨ ਮਿਲ ਜਾਂਦਾ ਸੀ।
ਇਸ ਤਰ੍ਹਾਂ ਸਾਰੇ ਭਿਖਾਰੀਆਂ ਨੂੰ ਵੀ ਰਾਸ਼ਨ ਮਿਲ ਜਾਂਦਾ ਸੀ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਆਪਣੇ ਘਰ ਵਾਪਸ ਆ ਗਏ ਅਤੇ ਬੇਬੇ ਨਾਨਕੀ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਮੇਰੇ ਵੀਰ ਦਾ ਲੇਖਾ ਕਿਵੇਂ ਹੋਇਆ ਹੈ, ਕਿਸ ਦੀ ਕਿਸ ਵੱਲ ਬਾਕੀ ਰਹੀ?
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਆਪਣੇ ਘਰ ਵਾਪਸ ਆ ਗਏ ਅਤੇ ਬੇਬੇ ਨਾਨਕੀ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਮੇਰੇ ਵੀਰ ਦਾ ਲੇਖਾ ਕਿਵੇਂ ਹੋਇਆ ਹੈ, ਕਿਸ ਦੀ ਕਿਸ ਵੱਲ ਬਾਕੀ ਰਹੀ?
ਮੇਰੇ ਵੀਰ ਨਾਨਕ ਨੇ ਕਿਤੇ ਮੋਦੀਖਾਨੇ ਦਾ ਕੰਮ ਤਾਂ ਨਹੀਂ ਛੱਡ ਦਿੱਤਾ, ਕਿਉਂਕਿ ਲੇਖਾ ਪੰਜ ਦਿਨਾਂ ਤੱਕ ਹੁੰਦਾ ਰਿਹਾ ਸੀ।
ਮੇਰੇ ਵੀਰ ਨਾਨਕ ਨੇ ਕਿਤੇ ਮੋਦੀਖਾਨੇ ਦਾ ਕੰਮ ਤਾਂ ਨਹੀਂ ਛੱਡ ਦਿੱਤਾ, ਕਿਉਂਕਿ ਲੇਖਾ ਪੰਜ ਦਿਨਾਂ ਤੱਕ ਹੁੰਦਾ ਰਿਹਾ ਸੀ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਬੋਲੇ ਕਿ ਤੇਰੇ ਵੀਰ ਨਾਨਕ ਜੀ ਨੂੰ ਦੇਖ ਕੇ ਮੈਨੂੰ ਤਾਂ ਬਹੁਤ ਹੈਰਾਨਗੀ ਹੁੰਦੀ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਬੋਲੇ ਕਿ ਤੇਰੇ ਵੀਰ ਨਾਨਕ ਜੀ ਨੂੰ ਦੇਖ ਕੇ ਮੈਨੂੰ ਤਾਂ ਬਹੁਤ ਹੈਰਾਨਗੀ ਹੁੰਦੀ ਹੈ।
ਇਸ ਦੇ ਦਰਵਾਜ਼ੇ 'ਤੇ ਸਦਾ ਹੀ ਭਿਖਾਰੀਆਂ ਦੀ ਭੀੜ ਲੱਗੀ ਰਹਿੰਦੀ ਹੈ ਅਤੇ ਇਹ ਗੁਣਾਂ ਦਾ ਖ਼ਜ਼ਾਨਾ ਨਾਨਕ ਸਭ ਨੂੰ ਹੀ ਦਾਨ ਦੇਈ ਜਾਂਦਾ ਹੈ।
ਇਸ ਦੇ ਦਰਵਾਜ਼ੇ 'ਤੇ ਸਦਾ ਹੀ ਭਿਖਾਰੀਆਂ ਦੀ ਭੀੜ ਲੱਗੀ ਰਹਿੰਦੀ ਹੈ ਅਤੇ ਇਹ ਗੁਣਾਂ ਦਾ ਖ਼ਜ਼ਾਨਾ ਨਾਨਕ ਸਭ ਨੂੰ ਹੀ ਦਾਨ ਦੇਈ ਜਾਂਦਾ ਹੈ।
ਫੇਰ ਜਦੋਂ ਹਿਸਾਬ-ਕਿਤਾਬ ਹੁੰਦਾ ਹੈ ਤਾਂ ਫੇਰ ਇਸ ਦਾ ਵਾਧਾ ਭਾਵ ਮੁਨਾਫ਼ਾ ਹੀ ਹੁੰਦਾ ਹੈ।
ਫੇਰ ਜਦੋਂ ਹਿਸਾਬ-ਕਿਤਾਬ ਹੁੰਦਾ ਹੈ ਤਾਂ ਫੇਰ ਇਸ ਦਾ ਵਾਧਾ ਭਾਵ ਮੁਨਾਫ਼ਾ ਹੀ ਹੁੰਦਾ ਹੈ।
ਇਹ ਹਮੇਸ਼ਾ ਵਾਧਾ ਵਾਧੇ ਵਾਲਾ ਹੀ ਕੰਮ ਕਰਦਾ ਹੈ।
ਇਹ ਹਮੇਸ਼ਾ ਵਾਧਾ ਵਾਧੇ ਵਾਲਾ ਹੀ ਕੰਮ ਕਰਦਾ ਹੈ।
ਵੱਡੇ-ਵੱਡੇ ਮੁਨਸ਼ੀ ਇਸ ਦਾ ਲੇਖਾ ਕਰ ਚੁੱਕੇ ਹਨ, ਪਰ ਇਸ ਦਾ ਹਮੇਸ਼ਾ ਵਾਧਾ ਹੀ ਨਿਕਲਦਾ ਹੈ।
ਵੱਡੇ-ਵੱਡੇ ਮੁਨਸ਼ੀ ਇਸ ਦਾ ਲੇਖਾ ਕਰ ਚੁੱਕੇ ਹਨ, ਪਰ ਇਸ ਦਾ ਹਮੇਸ਼ਾ ਵਾਧਾ ਹੀ ਨਿਕਲਦਾ ਹੈ।
ਉਹ ਸਾਰੇ ਹੀ ਹੈਰਾਨ ਅਤੇ ਸ਼ਰਮਸਾਰ ਹੁੰਦੇ ਹਨ।
ਉਹ ਸਾਰੇ ਹੀ ਹੈਰਾਨ ਅਤੇ ਸ਼ਰਮਸਾਰ ਹੁੰਦੇ ਹਨ।
ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤਿੰਨ ਹਜ਼ਾਰ ਰੁਪਏ ਦੌਲਤ ਰਾਮ ਨੇ ਇਸ ਨੂੰ ਹੋਰ ਦਿੱਤੇ ਹਨ ਅਤੇ ਤਿੰਨ ਸੌ ਇੱਕੀ ਰੁਪਏ ਦੌਲਤ ਖਾਂ ਨੇ ਇਸ ਦਾ ਜੋ ਵਾਧਾ ਨਿਕਲਿਆ ਸੀ ਉਸ ਦੇ ਦਿੱਤੇ ਹਨ।
ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤਿੰਨ ਹਜ਼ਾਰ ਰੁਪਏ ਦੌਲਤ ਰਾਮ ਨੇ ਇਸ ਨੂੰ ਹੋਰ ਦਿੱਤੇ ਹਨ ਅਤੇ ਤਿੰਨ ਸੌ ਇੱਕੀ ਰੁਪਏ ਦੌਲਤ ਖਾਂ ਨੇ ਇਸ ਦਾ ਜੋ ਵਾਧਾ ਨਿਕਲਿਆ ਸੀ ਉਸ ਦੇ ਦਿੱਤੇ ਹਨ।
ਖ਼ਜ਼ਾਨਚੀ ਦੌਲਤ ਖਾਂ ਨੇ ਅੱਜ ਨਾਨਕ ਜੀ ਨੂੰ ਇਹ ਸਾਰੇ ਰੁਪਏ ਦੇ ਦਿੱਤੇ ਹਨ।
ਖ਼ਜ਼ਾਨਚੀ ਦੌਲਤ ਖਾਂ ਨੇ ਅੱਜ ਨਾਨਕ ਜੀ ਨੂੰ ਇਹ ਸਾਰੇ ਰੁਪਏ ਦੇ ਦਿੱਤੇ ਹਨ।
ਇਹ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਮੇਰੇ ਵੀਰ ਨਾਨਕ ਦੀ ਪ੍ਰੀਖਿਆ ਕਿ ਦੌਲਤ ਖਾਂ ਮੇਰੇ ਵੀਰ ਨਾਨਕ ਦੀ ਪ੍ਰੀਖਿਆ ਲੈ ਰਿਹਾ ਸੀ ਅਤੇ ਹੁਣ ਤਾਂ ਉਸ ਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਰਾਏ ਬੁਲਾਰ ਮੇਰੇ ਵੀਰ ਦੇ ਚਰਨਾਂ ਵਿੱਚ ਕਿਉਂ ਮੱਥਾ ਟੇਕਦਾ ਹੈ।
ਇਹ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਮੇਰੇ ਵੀਰ ਨਾਨਕ ਦੀ ਪ੍ਰੀਖਿਆ ਕਿ ਦੌਲਤ ਖਾਂ ਮੇਰੇ ਵੀਰ ਨਾਨਕ ਦੀ ਪ੍ਰੀਖਿਆ ਲੈ ਰਿਹਾ ਸੀ ਅਤੇ ਹੁਣ ਤਾਂ ਉਸ ਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਰਾਏ ਬੁਲਾਰ ਮੇਰੇ ਵੀਰ ਦੇ ਚਰਨਾਂ ਵਿੱਚ ਕਿਉਂ ਮੱਥਾ ਟੇਕਦਾ ਹੈ।
ਇਸ ਤਰ੍ਹਾਂ ਉਸ ਦੀ ਸ਼ਰਧਾ ਮੇਰੇ ਵੀਰ 'ਤੇ ਟਿਕੀ ਹੋਈ ਹੈ ਅਤੇ ਹੁਣ ਉਹ ਕਦੇ ਵੀ ਨਾਨਕ 'ਤੇ ਸੰਦੇਹ ਨਹੀਂ ਕਰਦਾ।
ਇਸ ਤਰ੍ਹਾਂ ਉਸ ਦੀ ਸ਼ਰਧਾ ਮੇਰੇ ਵੀਰ 'ਤੇ ਟਿਕੀ ਹੋਈ ਹੈ ਅਤੇ ਹੁਣ ਉਹ ਕਦੇ ਵੀ ਨਾਨਕ 'ਤੇ ਸੰਦੇਹ ਨਹੀਂ ਕਰਦਾ।
ਮੇਰਾ ਵੀਰ ਨਾਨਕ ਜੋ ਸੁੱਖਾਂ ਨੂੰ ਦੇਣ ਵਾਲਾ ਹੈ, ਉਹ ਆਪ ਪਰਮੇਸ਼ਰ ਹੈ।
ਮੇਰਾ ਵੀਰ ਨਾਨਕ ਜੋ ਸੁੱਖਾਂ ਨੂੰ ਦੇਣ ਵਾਲਾ ਹੈ, ਉਹ ਆਪ ਪਰਮੇਸ਼ਰ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਹੇ ਚੰਗੀ ਮੱਤ ਵਾਲੀਏ, ਮੇਰੀ ਇਹ ਗੱਲ ਸੁਣ ਕਿ ਇਸੇ ਕਰਕੇ ਤਾਂ ਇਹ ਸੰਸਾਰ ਵਧ ਰਿਹਾ ਹੈ ਕਿ ਕੋਈ ਖੁੱਲ੍ਹੇ ਹੱਥਾਂ ਨਾਲ ਦਾਨ ਦੇ ਰਿਹਾ ਹੈ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਹੇ ਚੰਗੀ ਮੱਤ ਵਾਲੀਏ, ਮੇਰੀ ਇਹ ਗੱਲ ਸੁਣ ਕਿ ਇਸੇ ਕਰਕੇ ਤਾਂ ਇਹ ਸੰਸਾਰ ਵਧ ਰਿਹਾ ਹੈ ਕਿ ਕੋਈ ਖੁੱਲ੍ਹੇ ਹੱਥਾਂ ਨਾਲ ਦਾਨ ਦੇ ਰਿਹਾ ਹੈ।
ਉਹਨਾਂ ਨੇ ਕਿਹਾ ਕਿ ਇਕੱਲੇ ਰਾਏ ਬੁਲਾਰ ਦੀ ਹੀ ਕੀ ਗੱਲ ਕਰੀਏ, ਸਾਰੇ ਦੇਵਤੇ ਅਤੇ ਦੈਂਤ ਵੀ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਮੱਥਾ ਟੇਕਦੇ ਹਨ।
ਉਹਨਾਂ ਨੇ ਕਿਹਾ ਕਿ ਇਕੱਲੇ ਰਾਏ ਬੁਲਾਰ ਦੀ ਹੀ ਕੀ ਗੱਲ ਕਰੀਏ, ਸਾਰੇ ਦੇਵਤੇ ਅਤੇ ਦੈਂਤ ਵੀ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਮੱਥਾ ਟੇਕਦੇ ਹਨ।
ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋਏ ਕਿ ਜੈ ਰਾਮ ਜੀ ਜੋ ਫਿਕਰਾਂ ਦੀ ਨਦੀ ਵਿੱਚ ਰੁੜ੍ਹ ਰਹੇ ਸਨ, ਹੁਣ ਉਹਨਾਂ ਨੂੰ ਵੀ ਆਸਰਾ ਮਿਲ ਗਿਆ ਅਤੇ ਹੁਣ ਇਹਨਾਂ ਦੇ ਅੰਦਰ ਸ਼ਰਧਾ ਦੀ ਬੇਲ ਵੱਧ ਰਹੀ ਹੈ।
ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋਏ ਕਿ ਜੈ ਰਾਮ ਜੀ ਜੋ ਫਿਕਰਾਂ ਦੀ ਨਦੀ ਵਿੱਚ ਰੁੜ੍ਹ ਰਹੇ ਸਨ, ਹੁਣ ਉਹਨਾਂ ਨੂੰ ਵੀ ਆਸਰਾ ਮਿਲ ਗਿਆ ਅਤੇ ਹੁਣ ਇਹਨਾਂ ਦੇ ਅੰਦਰ ਸ਼ਰਧਾ ਦੀ ਬੇਲ ਵੱਧ ਰਹੀ ਹੈ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਦੋਹਾਂ ਪਤੀ ਪਤਨੀ ਦੇ ਮਨ ਵਿੱਚ ਨਾਨਕ ਜੀ ਪ੍ਰਤੀ ਬਹੁਤ ਸ਼ਰਧਾ ਵੱਧ ਗਈ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਦੋਹਾਂ ਪਤੀ-ਪਤਨੀ ਦੇ ਮਨ ਵਿੱਚ ਨਾਨਕ ਜੀ ਪ੍ਰਤੀ ਬਹੁਤ ਸ਼ਰਧਾ ਵੱਧ ਗਈ।
ਹੁਣ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਰੁੱਧ ਉੱਠਣ ਵਾਲੇ ਭਰਮ ਉੱਤੇ ਸ਼ੱਕ ਕਰਕੇ ਭਾਵ ਭਰਮ ਉੱਤੇ ਤਰਕ ਕੀਤਾ।
ਹੁਣ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਰੁੱਧ ਉੱਠਣ ਵਾਲੇ ਭਰਮ ਉੱਤੇ ਸ਼ੱਕ ਕਰਕੇ ਭਾਵ ਭਰਮ ਉੱਤੇ ਤਰਕ ਕੀਤਾ।
ਸੋ ਇੱਥੇ ਹੀ ਵੀਹਵੇਂ ਅਧਿਆਏ ਦੇ ਦੂਸਰੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ ਵੀਹਵੇਂ ਅਧਿਆਇ ਦੇ ਦੂਸਰੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਅਗਲੇ ਹਫ਼ਤੇ ਇੱਕੀਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਕਰਾਂਗੇ।
ਹੁਣ ਅਗਲੇ ਹਫ਼ਤੇ ਇੱਕੀਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।